ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਬੁਰਜ ਗਿੱਲ ਖੜਾ, ਉਹਦੀ ਜ਼ਮੀਨ ਦੇ ਵਿੱਚ, ਤੇ ਤੁਹਾਨੂੰ ਪੁਰਾਤਨ ਦਿੱਖ ਦਿਖ ਰਹੀ ਹੋਣੀ ਹੈ। ਸਵਰਨ ਸਿੰਘ ਸਾਬਕਾ ਸਰਪੰਚ ਨੇ, ਉਹਨਾਂ ਦੇ ਸ਼ੌਕ ਨਾਲ ਇੱਕ ਘਰ ਬਣਾਇਆ ਜਿਹ 'ਚ ਪੁਰਾਤਨ ਚੀਜ਼ਾਂ ਹੈ, ਲਗਭਗ ਜਿਹੜੀਆਂ ਅਸੀਂ ਇੱਕ ਸਦੀ 'ਚ ਵਿਸਾਰਤੀਆਂ, ਉਹ ਇਹਨਾਂ ਨੇ ਉਹ ਵਸਾ ਕੇ ਰੱਖੀਆਂ ਤੇ ਬੜੇ ਸ਼ੌਕ ਨਾਲ। ਖੁੱਲਾ ਦਰਵਾਜ਼ਾ ਹੈ, ਕੋਈ ਵੀ ਆ ਕੇ ਦੇਖ ਸਕਦਾ ਹੈ ਤੇ ਕੋਈ ਤਸਵੀਰਾਂ ਲੈ ਸਕਦਾ ਹੈ। ਹਰ ਰੰਗ ਨੂੰ ਇਹਨਾਂ ਨੇ ਇਹਦੇ ਵਿੱਚ ਰੱਖਿਆ ਹੋਇਆ। ਆਓ ਤੁਹਾਨੂੰ ਦਿਖਾਉਂਦੇ ਹਾਂ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਹੋ ਸਰਪੰਚ ਸਾਹਿਬ?
ਠੀਕ ਹੈ ਜੀ, ਵਧੀਆ, ਚੜ੍ਹਦੇ ਹਾਂ।
ਇਹ ਸ਼ੌਕ ਕਿਵੇਂ ਪਿਆ
ਸ਼ੌਕ ਤਾਂ ਬਚਪਨ ਤੋਂ ਹੀ ਸੀ ਬਸ।
ਵੀ ਪੁਰਾਣਾ ਬਣਾਉਣਾ ਹੈ?
ਹਾਂਜੀ, ਹਰ ਕਿਸੇ ਨੂੰ ਗਾਉਣ ਦਾ ਸ਼ੌਕ ਆ, ਕਿਸੇ ਨੂੰ ਲਿਖਣ ਦਾ ਸ਼ੌਕ ਆ, ਇਸ ਤਰ੍ਹਾਂ ਉਹਨਾਂ ਸ਼ੌਕਾਂ 'ਚੋਂ ਮੈਨੂੰ ਵੀ ਲੱਗਿਆ ਵਾ ਸੀ ਇਹ।
ਨਹੀਂ, ਇਹ ਕਾਫੀ ਮਹਿੰਗਾ ਸ਼ੌਕ ਵੀ ਮੈਂ ਲਊਂਗਾ ਕਿ ਕਿੰਨੇ ਕੁ ਪੈਸੇ ਲੱਗ ਗਏ ਇਹਨੂੰ ਘਰ ਬਣਾਉਣ?
ਹਾਂਜੀ, ਮਹਿੰਗਾ ਸ਼ੌਕ ਆ ਜੀ। ਪੈਸੇ ਤਾਂ ਹਜੇ ਲਾਈ ਜਾਂਦੇ ਆ ਜੀ, ਇਹਦਾ ਕੋਈ ਅੰਤ ਨਹੀਂ। 15-20 ਲੱਖ ਰੁਪਏ ਦਾ ਬਿਨਾਂ ਜ਼ਮੀਨ ਤੋਂ ਲਾਤਾ ਸੀ।
ਇਹ ਫਿਰ ਸਮਾਨ ਕਿੱਥੋਂ ਕਿੱਥੋਂ ਇਕੱਠਾ ਕਰਦੇ ਹੋ? ਪਹਿਲਾਂ ਇੱਥੋਂ ਆਪਾਂ ਸ਼ੁਰੂ ਕਰਦੇ ਹਾਂ। ਜਾਂ ਰਸੋਈ ਦਾ ਆ ਜਾਓ, ਮੈਂ ਕਹੂੰ
ਹਾਂਜੀ, ਹਾਂ, ਹਾਂਜੀ ਹਾਂਜੀ, ਚਲਾਨੀ ਆ ਜੀ ਇਹ, ਚਲਾਨੀ ਕਹਿੰਦੇ ਸੀ ਪੁਰਾਣੇ ਸਮੇਂ ਜੀ ਇਹਨੂੰ।
ਰਸੋਈ ਨੂੰ
ਉਹ ਲਿਖਿਆ ਪਿਆ ਜੀ ਉੱਪਰ, ਆਹ ਲਿਖਿਆ ਜੀ ਇੱਧਰ।
ਜੀ ਆ ਬਿਲਕੁਲ।
ਹਾਂ, ਚਲਾਨੀ।
ਆ ਦੇਖੋ, ਮਧਾਣੀ ਦੀਆਂ ਕਿਸਮਾਂ ਹੈ। ਮਧਾਣੀ ਹੋ ਗਈ, ਹੋਰ ਚਿਮਟੇ, ਸਟੋਵ,
ਹਾਂਜੀ, ਉਹ ਲਿਖ ਕੇ ਵੀ ਲਿਆ ਹੋਇਆ ਜੀ, ਜਿਵੇਂ ਮਸਾਦਾ, ਉਹ ਡੋਈ ਆ ਤੇ ਖੁਰਚਣੀ ਆ।
ਕਿਸੇ ਵੀ ਚੀਜ਼। ਹਾਂ ਹਾਂ,
ਇਹ ਸੰਦ ਸਾਡੇ ਗਵਾ ਚੁੱਕਿਆ ਸਾਰਾ ਕੁਝ ਜੀ, ਪਲੀ ਆ, ਇਹ ਸਾਥੋਂ ਸਾਰਾ ਕੁਝ ਅਲੱਗ-ਅਲੱਗ ਹੋ ਗਿਆ ਹੁਣ।
ਆ ਵਿਸਰ ਗਿਆ।
ਹਾਂਜੀ
ਤੇ ਇਹ ਅੰਦਰ ਹੈਗੀ ਹੈ,
ਹਾਂਜੀ, ਇਹ ਵੀ ਸਮਾਨ ਨਿੱਕਾ ਮੋਟਾ ਰਸੋਈ ਦਾ ਹੀ ਪਿਆ ਜੀ, ਇੱਥੇ ਭਾਂਡੇ ਪਏ ਜੀ।
ਆ ਦੇਖੋ ਅੰਦਰ ਆ ਸੱਪ ਦੀ ਕੰਜ ਹੈ
ਹਾਂਜੀ ਹਾਂਜੀ, ਕੱਚਾ ਕੰਜਾ ਜੀ ਇਹ 6-7 ਫੁੱਟ।
ਜੀ। ਕੀ ਬਾਤ ਹੈ।
ਹਾਂਜੀ, ਆਓ ਭਾਂਡੇ ਪੁਰਾਤਨ ਜੀ ਭਾਂਡੇ ਆ।
ਆ ਪੁਰਾਣੇ ਜਿਹੜੇ ਭਾਂਡੇ ਇੱਥੇ ਮੌਜੂਦ ਹੈ।
ਹਾਂਜੀ ਹਾਂਜੀ ਹਾਂਜੀ
ਤੇ ਕੀ ਕੁਛ ਹੈ ਹੁਣ ਧੰਨਾ?
ਹਾਂਜੀ, ਉਹ ਲੈਂਪ ਪਿਆ ਜੀ, ਚੱਕਲਾ ਵੇਲਣਾ ਪਿਆ ਪਿੱਤਲ ਦਾ, ਤੇ ਉਹ ਸਰਮੇਦਾਨੀ ਇੱਕ ਉਹ ਸ਼ੀਸ਼ਾ ਵੀ ਓਲਡ ਹੀ ਆਪਣਾ ਜੀ।
ਹਾਂ ਹਾਂ ਹਾਂ,
ਤੇ ਆਹ ਲੈਂਪਾਂ ਨਾਲ ਅਸੀਂ ਪੜ੍ਹਦੇ ਰਹੇ ਹਾਂ ਜਦੋਂ ਲਾਈਟ 70-72 ਤੋਂ ਪਹਿਲਾਂ ਜੀ। ਇਹ ਲੈਂਪਾਂ 'ਚ ਆਪਾਂ ਪੜ੍ਹਦੇ ਰਹੇ ਹਾਂ ਜੀ।
ਅੱਛਾ, ਹੂੰ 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 ਆ ਜਾਓ, ਆਪਾਂ ਬਾਹਰ ਵੀ ਦਿਖਾਉਨੇ ਆ ਪੂਰਾ ਜਿਹੜਾ ਮਾਹੌਲ ਹੈ।
ਇਹ ਲਾਈਟ ਨਾਲ ਖਤਮ ਹੋ ਗਏ। ਹਾਂਜੀ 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 ਹਾਂਜੀ
ਇਹ ਤੁਸੀਂ 2019 ਤੋਂ ਸ਼ੁਰੂ ਕੀਤਾ।
ਹਾਂਜੀ, ਉਹਨੇ ਤੋਂ ਸ਼ੁਰੂ ਕੀਤਾ ਵਾ ਜੀ।
ਇਹ ਜਿਵੇਂ ਇਹ ਕਮਰੇ ਤਿਆਰ ਕੀਤੇ।
ਹਾਂਜੀ ਹਾਂਜੀ,
ਅੱਛਾ, ਕਮਰਿਆਂ ਦੇ ਵਿੱਚ ਕੀ ਕੁਛ ਹੈ?
ਕਮਰੇ ਦੇ ਵਿੱਚ ਜੀ ਸਾਰਾ ਸਮਾਨ, ਇਹ ਵੀ ਓਲਡ ਗਿਆ। ਛੱਤ ਆ ਜਿਹੜੀ ਦੀ, ਇਹ ਵੀ ਓਲਡ ਗਿਆ ਜੀ।
ਅੱਛਾ, ਛੱਤ ਵੀ ਪੁਰਾਣੀ ਹੈ।
ਹਾਂਜੀ, ਛੱਤ ਵੀ ਸਰਕੀ ਵਾਲੇ ਦੀ ਹੈ ਜੀ।
ਅੱਛਾ, ਪੂਰਾ ਕਮਰਾ ਘੈਂਟ ਬਣਾਇਆ ਹੋਇਆ।
ਹਾਂਜੀ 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 ਹਾਂਜੀ, ਸਰਕੀ ਵਾਲੇ ਦੀ ਛੱਤ ਆ ਜੀ।
ਹਾਂ
ਮਤਲਬ ਕਿ ਆਹ ਮਤਲਬ ਜਿਹੜਾ ਛੱਤ ਦਿਖਾ ਦਿਓ, ਸਤੀਰੀਆਂ ਸਤੂਰੀਆਂ ਜਿਹੜੀਆਂ, ਇਹ ਖਿੜਕੀਆਂ ਇਹ ਵੀ ਪੁਰਾਣੀਆਂ, 150-200 ਸਾਲ ਦੀਆਂ ਜੀ ਪੁਰਾਣੀਆਂ।
ਹਾਂ, ਅੱਛਾ।
ਹਾਂਜੀ, ਇਹ ਅਸੀਂ ਭਿੱਖੀ ਤੋਂ ਲੈ ਕੇ ਆਏ ਜੀ ਓਲਡ। ਹਾਂਜੀ,
ਇਹ ਕਿੰਨੀਆਂ ਕੁ ਥਾਵਾਂ ਤੋਂ ਸਮਾਨ ਇਕੱਠਾ ਕੀਤਾ ਤੁਸੀਂ?
ਇਹ ਜਿੱਥੋਂ ਵੀ ਸਾਨੂੰ ਮਿਲਦਾ ਜੀ।
ਇਹ ਮੰਜਾ ਵੀ,
ਹਾਂਜੀ, ਇਹ ਮੰਜਾ ਵੀ 150 125 ਸਾਲ ਪੁਰਾਣਾ ਜੀ। ਹਾਂਜੀ, ਹਾਂ ਹਾਂ, ਇਹ ਘੁਮਾਉਣ ਵਾਲਾ ਜੀ, ਇਹ ਵੀ ਓਲਡ ਹੋ ਗਏ ਹੁਣ।
ਤੇ ਇਹ ਤਾਂ ਚਲੋ ਘੁਮਾਉਣ ਵਾਲਾ ਟੈਲੀਫੋਨ ਹੈ।
ਹਾਂਜੀ, ਇਹ ਸਾਡੇ ਬਜ਼ੁਰਗਾਂ ਦੇ ਸਰਟੀਫਿਕੇਟ ਆ ਜੀ, 1946 'ਚ ਰਿਟਾਇਰਮੈਂਟ ਹੋਈ ਸੀ। ਇਹ ਮੈਡਲ ਆ ਜੀ ਇਹਨਾਂ ਦੇ, ਹਾਂ, ਅੰਗਰੇਜ਼ਾਂ ਵੇਲੇ ਜੀ।
ਅੱਛਾ ਅੱਛਾ,
1936-35 ਦੇ ਹੈ ਜੀ ਇਹ ਸਰਟੀਫਿਕੇਟ ਇਹਨਾਂ ਦੇ।
ਹੂੰ ਹੂੰ ਜੀ।
ਹਾਂਜੀ, ਇਹ 1939 ਦੀ ਫੋਟੋ ਪਟਿਆਲੇ ਦੀ ਹੈ ਜੀ। ਇਹ ਮੇਰੇ ਚਾਚਾ ਸੀ ਇਹਦੇ ਵਿੱਚ।
ਅੱਛਾ।
ਹਾਂ।
ਖਾਲਸਾ photo store.
ਹਾਂਜੀ।
ਅੱਛਾ ਜੀ।
ਸਟਰੀਟ ਉਹਦੇ ਸਿੰਘ।
ਠੀਕ ਹੈ ਜੀ ਗੱਲ।
ਹਾਂ, ਪਟਿਆਲੇ ਦੀ ਜੀ ਹੋਊਗਾ ਹਜੇ ਬ੍ਰਾਂਚ ਇਹਨਾਂ ਦੀ ਕੋਈ ਹੋਊਗੀ ਹਜੇ।
ਅੱਛਾ।
ਹਾਂਜੀ।
ਬੜਾ ਕੁਝ ਇਹ ਤੁਹਾਨੂੰ ਸ਼ੌਕ ਕਿਵੇਂ ਪਿਆ?
ਸ਼ੌਕ
ਇੱਧਰ ਵੀ ਸੇਮ ਅੱਛਾ।
ਹਾਂਜੀ, ਇੱਧਰ ਵੀ ਹੈ ਜੀ। ਹਾਂਜੀ, ਸ਼ੌਕ ਇਸ ਤਰ੍ਹਾਂ ਵੀ ਸਾਰਾ ਕੁਝ ਗਵਾਚਦਾ ਜਾਂਦਾ ਜੀ ਆਪਾਂ ਤੋਂ, ਵੀ ਕੁਛ ਨਾ ਕੁਛ ਇੱਥੇ ਰਹਿ ਜੇ, ਇੱਥੇ ਜਿਉਂਦਾ ਰਹਿ ਜੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆਪਾਂ ਦੱਸ ਸਕੇ ਵੀ ਅਸੀਂ।
ਇਹ ਕੀ ਚੀਜ਼ ਹੈ?
ਇਹ ਪੱਖਾ ਜੀ, ਝੂਲਾ ਕਹਿੰਦੇ ਸੀ ਲਾਈਟ ਤੋਂ ਪਹਿਲਾਂ।
ਅੱਛਾ, ਲਾਈਟ ਤੋਂ ਪਹਿਲਾਂ।
ਹਾਂਜੀ,
ਮੈਂ ਕਹੂੰਗਾ ਨੇੜੇ ਕਰਕੇ ਦਿਖਾ ਦਿਓ, ਦੇਖੋ ਹਵਾ ਲੈਣ ਦਾ ਤਰੀਕਾ।
ਹਾਂਜੀ, ਲਾਈਟ ਤੋਂ ਪਹਿਲਾਂ ਇਹ ਨਾ ਅਫਸਰਾਂ ਤੇ ਇੱਕ ਪੋਸਟ ਹੁੰਦੀ ਸੀ।
ਹਾਂ।
ਤੇ ਮਤਲਬ ਕਿ ਇੱਥੇ ਬੈਠਾ ਚੱਲੀ ਜਾਂਦਾ ਸੀ। ਕੋਈ ਪੁਰਾਣੀ ਬਿਲਡਿੰਗ ਦੇਖੋਗੇ, ਤੁਹਾਨੂੰ ਆਪ ਮੇਰੀ ਜੀ ਹਜੇ ਵੀ ਮਿਲੂ ਕਿਤੋਂ ਕਿਤੋਂ।
ਹੂੰ ਹੂੰ ਹੂੰ
ਇਹ ਬਾਹਰ ਲੱਗੀ ਹੁੰਦੀ ਸੀ, ਬੈਠਾ ਬੰਦਾ ਖਿੱਚੀ ਜਾਂਦਾ ਸੀ। ਕੋਈ ਅਫਸਰ ਸੀ, ਕੋਈ ਤਹਿਸੀਲਦਾਰ ਸੀ, ਜੱਜ ਸੀ। ਉਹ ਸਮੇਂ ਦੀ ਜੀ ਇਹ ਅੰਗਰੇਜ਼ਾਂ ਸਮੇਂ ਦੀ ਇਹ ਸੀਗੀ।
ਆਹ
ਇਹ ਚੱਕੀ ਜੀ। ਇਹ ਇਹਦੋਂ ਆਟਾ ਪੀਹ ਕੇ ਖਾਂਦੇ ਰਹੇ ਜੀ, ਜਦੋਂ ਮਸ਼ੀਨੀ ਯੁੱਗ ਨਹੀਂ ਸੀ ਆਇਆ।
ਹੂੰ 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 ਕੀ ਬਾਤ ਹੈ।
ਉਹ ਸਮੇਂ ਦੀ ਗੱਲ ਆ ਜੀ ਇਹ। ਹਾਂ ਜੀ, ਇਹ ਚਰਖੀਆਂ।
ਬਿਲਕੁਲ।
ਇਹ ਸਾਰਾ ਪਾਰਟ ਲਿਖਿਆ ਚਰਖੇ ਦੇ ਜੀ।
ਨਹੀਂ, ਇਹ ਸਾਰਾ ਕੁਝ ਚੱਲਦਾ ਹੈ?
ਹਾਂਜੀ, ਚੱਲਦਾ।
ਦੇਖੋ।
ਹਾਂਜੀ, ਚੱਲਦਾ ਕੀਤਾ ਬਾਈ ਸਾਰਾ ਕੁਝ।
ਅੱਛਾ ਜੀ।
ਹਾਂ, ਆਹ ਲੋਕਾਂ ਨੇ ਆਟਾ ਕਣਕ ਦੇ ਬਣਾਇਆ ਹੋਇਆ ਜੀ ਆਹ।
ਅੱਛਾ।
ਆਹ ਦੇਖੋ, ਵਿੱਚ ਪਾ ਪਾ ਨਾ ਲੋਕ ਇਹਨੂੰ ਮਤਲਬ ਕਿ ਆਟਾ ਬਣਾ ਦੇ ਜੀ, ਕਣਕ ਮੈਂ ਰੱਖ ਦਿੰਦਾ ਇੱਥੇ ਲਿਫਾਫਾ ਭਰ ਕੇ ਤੇ ਬਸ ਉਹ ਐ ਲੋਕ ਪੀਹੀ ਜਾਂਦੇ ਜੀ।
ਕੀ ਬਾਤ ਹੈ।
ਹਾਂਜੀ।
ਕੀ ਬਾਤ ਹੈ। ਹੁਣ ਆਪਾਂ ਅੱਗੇ ਚੱਲਦੇ ਹਾਂ। ਆਹਾ।
ਇਹ ਬਿਜਲੀ ਦੇ ਆਲਣੇ ਆ ਜੀ।
ਬਿਜਲੀ ਦੇ ਆਲਣੇ ਆ।
ਹਾਂ, ਬਹੁਤ ਮਿਹਨਤ ਕੀਤੀ ਹੈ ਜੀ ਆਲਣੇ ਤੇ ਉਹਨਾਂ ਨੇ, ਜਾਨਵਰਾਂ ਨੇ।
ਹੂੰ ਹੂੰ
ਹਾਂ, ਦੇਖੋ ਆ ਇਸ ਤਰ੍ਹਾਂ ਤਾਂ ਕੱਟਿਆ ਵੀ ਇਹਦੇ ਵਿੱਚ ਇੱਕ ਹਿੱਸਾ ਹੋਰ ਆ।
ਅੱਛਾ ਜੀ।
ਹਾਂ, ਇਹ ਤਾਂ ਹੀ ਕੱਟਿਆ ਵੀ ਆ ਇਸ ਤਰ੍ਹਾਂ ਆਪਾਂ ਨੂੰ ਇਸ ਤਰ੍ਹਾਂ ਦਿਸਦਾ ਨਾ ਇਹ।
ਹਾਂਜੀ।
ਇਹਦੇ ਵਿੱਚ ਇੱਕ ਹਿੱਸਾ ਹੋਰ ਆ ਜੀ, ਜਿਹੜਾ ਇਹ ਕੱਟ ਕੇ ਇਹਦੇ ਵਿੱਚ ਆ ਦੇਖੋ, ਬੱਚਿਆਂ ਨੂੰ ਆਪਦੇ ਨੂੰ ਸਾਂਭਣ ਵਾਸਤੇ ਬਹੁਤ ਜਾਨਵਰ ਮਿਹਨਤ ਕਰਦਾ ਜੀ ਇਹ, ਆ ਦੇਖੋ।
ਅੱਛਾ, ਇੰਨਾ ਸੋਹਣਾ ਘਰ ਹੁੰਦਾ।
ਹਾਂਜੀ ਹਾਂ, ਇਸ ਤਰ੍ਹਾਂ ਕਰਕੇ ਚੁੰਝਣਾ ਬੁਣਦਾ ਜੀ ਇਹ। ਬੜੀ ਮਿਹਨਤ ਕਰਦੇ ਜਾਨਵਰ ਇਹ।
ਇਹ ਜਿਹੜਾ ਖੂਹ ਬਣਾਇਆ ਹੈ, ਇਹਦੇ ਵਿੱਚ ਪ੍ਰੋਪਰ ਉਵੇਂ ਪਾਣੀ ਵਗੈਰਾ ਪਾਇਆ ਹੈ?
ਹਾਂਜੀ। ਹਾਂਜੀ, ਪਾਣੀ ਇਹ ਅਸੀਂ ਉਹਦੀ ਇੱਕ ਮਾਡਲ ਬਣਾਇਆ ਇਹ ਵੀ ਆਹ ਚੀਜ਼ ਹੁੰਦੀ ਸੀ। ਹੁਣ ਲੋਕਾਂ ਪਿੰਡਾਂ 'ਚ ਬੰਦ ਹੋਏ ਪਿਆ ਇਹ।
ਅੱਛਾ।
ਇਹ ਆਪਣੇ ਜਦੋਂ ਕਿਤੇ ਮਨੁੱਖ ਨੇ ਛੱਪੜਾਂ 'ਚ ਪਾਣੀ ਪੀਤਾ ਪਹਿਲਾਂ, ਛੱਪੜਾਂ ਤੋਂ ਬਾਅਦ ਫਿਰ ਖੂਹਾ ਬਣੀ ਆਇਆ ਜੀ।
ਅੱਛਾ ਜੀ।
ਹਾਂਜੀ।
ਇਹ ਅੱਛਾ, ਪਾਣੀ ਆਉਂਦਾ ਤੁਹਾਡਾ?
ਹਾਂਜੀ, ਆਉਂਦਾ ਜੀ।
ਠੀਕ ਹੈ ਜੀ।
ਹਾਂਜੀ।
ਯਾਨੀ ਪੂਰਾ ਉਵੇਂ ਰੰਗ ਢੰਗ ਬੰਨਿਆ ਹੋਇਆ।
ਬਿਲਕੁਲ ਜੀ, ਬਿਲਕੁਲ।
ਕੀ ਬਾਤ ਹੈ ਸਰਪੰਚ ਸਾਹਿਬ। ਇੱਕ ਚੀਜ਼ ਮੈਨੂੰ ਹੋਰ ਵੀ ਚੰਗੀ ਲੱਗੀ ਤੁਹਾਡੀ।
ਹਾਂਜੀ।
ਜਿਵੇਂ ਆਪਾਂ ਤੁਰ ਕੇ ਦੇਖਦੇ ਹਾਂ ਕੱਦੂ ਸਾਂਭੇ ਜਾਂਦੇ ਸੀ।
ਹਾਂਜੀ, ਹਾਂਜੀ, ਇਹ ਬੱਲ ਸੀ।
ਹਾਂ।
ਇਹ ਬੱਲ ਤੋਂ ਬਹੁਤ ਕੱਦੂ ਖਾਧੇ ਆ ਪਹਿਲਾਂ ਦਾਲ ਅਸੀਂ। ਇਹ ਪੱਕ ਗਏ ਜੀ ਬੱਲਾਂ ਦੇ ਵਿੱਚ। ਇਹ ਬੀ ਰੱਖ ਲਿਆ ਜੀ ਹੁਣ।
ਅੱਛਾ, ਬੀ ਰੱਖ ਲਿਆ।
ਹਾਂਜੀ।
ਤੇ ਇਹ ਬੀ ਰੱਖਣ ਦਾ ਅੱਗੇ ਢੰਗ ਹੁੰਦਾ ਸੀ?
ਹਾਂਜੀ, ਐਂ ਹੀ ਹੁੰਦਾ ਸੀ, ਬਸ ਅਸੀਂ ਰੱਖ ਦਿੰਦੇ ਇਸ ਤਰ੍ਹਾਂ ਇਹ, ਤੇ ਜਦੋਂ ਲੋੜ ਹੋਈ ਉਦੋਂ ਇਹ ਹੌਲੀ ਹੌਲੀ ਪੱਕਣਗੇ ਜੀ ਇਹ।
ਤੇ ਇਹਨੂੰ ਖੋਲ ਕੇ ਬੀਜ ਦਿੰਦੇ।
ਹਾਂਜੀ, ਇਹਨੂੰ ਤੋੜ ਕੇ ਸਾਰਾ ਪਿੰਡ ਬੀਜ ਲੈ ਚਾਹੇ ਜੀ।
ਤੇ ਹੁਣ ਮੋਲਣ ਆ ਦੇਖੋ, ਨੇਮ ਪਲੇਟ ਬਹੁਤ ਵਧੀਆ ਤਰੀਕੇ ਨਾਲ ਲਾਈ ਆ। ਜਦੋਂ ਇਹ ਸਰਪੰਚ ਸੀਗੇ ਤਾਂ ਦਫ਼ਤਰ ਉਦੋਂ ਦੀ ਹੈ ਇਹ?
ਹਾਂਜੀ।
ਇਹ ਦਫ਼ਤਰ ਕਿਹੋ ਜਿਹਾ ਬਣਾਇਆ?
ਦਫ਼ਤਰ ਤਾਂ ਇਹ 'ਚ ਵੀ ਸਮਾਨ ਪਿਆ ਜੀ।
ਹਾਂ, ਕੀ ਕੁਛ ਹੈ ਇਹ ਚ?
ਹਾਂਜੀ।
ਕੀ ਬਾਤ ਹੈ।
ਇਹ
ਮਹਾਨ ਕੋਸ਼ ਕਾਹਨ ਸਿੰਘ ਨਾਭਾ ਜੀ।
ਹਾਂਜੀ।
ਇਹ ਪੁਰਾਣੀ ਇੱਕ ਹੀਰ ਪਈ ਆ, 100-150 ਸਾਲ ਪੁਰਾਣੀ ਜੀ। ਆਹ ਰੂਪ ਪਸੰਦ ਦਾ ਕਿੱਸਾ ਪਿਆ ਪੁਰਾਣੇ, ਜਿਹੜੇ ਸਾਡੇ ਬਜ਼ੁਰਗ ਪੜ੍ਹਦੇ ਰਹੇ ਆ।
ਅੱਛਾ। ਅੱਛਾ। ਹੂੰ ਹੂੰ ਹੂੰ
ਆਹ ਦੇਖੋ, ਪਤਾ ਨਹੀਂ ਕਿੰਨੇ ਬੰਦਿਆਂ ਨੇ ਪੜ੍ਹੀ ਆ ਜੀ ਇਹ।
ਹੂੰ। ਕਿਆ ਬਾਤ ਹੈ ਜੀ, ਕਿਆ ਬਾਤ, ਕਿੰਨੀ ਖੂਬਸੂਰਤ ਜਿਹੜੀ ਗੱਲ।
ਹਾਂਜੀ ਹਾਂਜੀ, ਇਹ ਮਹਾਨ ਕੋਸ਼ ਕਾਹਨ ਸਿੰਘ ਨਾਭਾ ਜੀ, ਦੁਨੀਆ ਦੀ ਹਿਸਟਰੀ ਹੈ ਇਹਦੇ ਚ।
ਹੂੰ। ਆ ਦੇਖੋ, ਪਿੰਡ ਦੇ ਆਪਦੇ ਬੁਰਜ ਗਿੱਲ ਦੇ ਸਰਪੰਚਾਂ ਦੀ ਇਹਨਾਂ ਨੇ ਸੂਚੀ ਵੀ ਲਾਈ ਹੈ।
ਹਾਂਜੀ, ਲਾਈ ਹੋਈ ਹੈ ਜੀ।
ਇਹ ਸ਼ੌਕ ਦਾ ਕੋਈ ਮੁੱਲ ਨਹੀਂ।
ਹਾਂਜੀ, ਇਹ ਸਾਡੀ ਬੰਸਾਵਲੀ ਆ, ਸੱਤਵੀਂ ਪੀੜ੍ਹੀ ਚੋਂ ਜੀ ਅਸੀਂ।
ਅੱਛਾ, ਸੱਤਵੀਂ ਪੀੜ੍ਹੀ ਚੋਂ ਆ।
ਹਾਂਜੀ, ਆਹ ਮੇਰਾ ਨਾਂ ਆ। ਇੱਕ ਪੀੜ੍ਹੀ ਦੀ ਇੱਕ ਹੈ। ਸਾਡਾ ਪਿਛਲਾ ਪਿੰਡ ਤਪੇ ਦੇ ਨੇੜੇ ਧੂਰਕੋਟ ਆ ਜੀ, ਉੱਥੋਂ ਵੱਜਿਆ ਹੋਇਆ ਸਾਡਾ ਪਿੰਡ।
ਅੱਛਾ। ਇਹ ਬੁਰਜ ਗਿੱਲ।
ਹਾਂਜੀ, ਇਹ ਮੈਂ ਡਾਇਰੀ ਲਿਖਦਾ 90 ਤੋਂ ਜੀ, ਅੱਜ ਵੀ ਲਿਖ ਰਿਹਾ।
ਅੱਛਾ।
ਆ ਪਈਆਂ ਇਹ ਸਾਰੀਆਂ ਡਾਇਰੀਆਂ ਉਸ ਤਰ੍ਹਾਂ ਡੇਲੀ ਜੀ।
ਅੱਛਾ, ਵੀ ਕੀ ਖੱਟਿਆ, ਕੀ ਕਮਾਇਆ, ਕੀ ਕੀਤਾ।
ਹਾਂਜੀ, ਹਾਂ, ਬਸ ਮਤਲਬ ਕਿ ਡੇਲੀ ਲਿਖ ਦੇਣੀ ਆ ਸ਼ਾਮ ਨੂੰ ਮੈਂ ਜੀ।
ਕਿਆ ਬਾਤ ਹੈ ਜੀ।
ਆ 30-32 ਡਾਇਰੀਆਂ ਜੀ।
ਹੂੰ।
ਹਾਂਜੀ,
ਆਜੋ ਆਜੋ ਸਰਪੰਚ ਸਾਹਿਬ, ਆਪਾਂ ਦੇਖਦੇ ਹਾਂ। ਆ ਦੇਖੋ, ਪੁਰਾਤਨ ਭਜਾਉਣ ਵਾਲੀ ਗੱਡੀ ਹੈ ਬਲਦਾਂ।
ਹਾਂ, ਇਹ ਗੱਡੀ ਜੀ ਹੈ ਭਜਾਉਣ ਵਾਲੀ, ਪਰ ਅਸੀਂ ਨਾ ਇਹ ਸਮੇਂ ਤੇ ਸਾਡੇ ਡੋਲੀਆਂ ਵੀ ਆਉਂਦੀਆਂ ਰਹੀਆਂ, ਸਾਡੇ ਦਾਦੀਆਂ ਦੀਆਂ, ਨਾਨੀਆਂ ਦੀਆਂ।
ਅੱਛਾ।
ਜਦੋਂ ਪਹਿਲਾਂ ਲੋਕ ਚੱਕ ਕੇ ਲੈ ਕੇ ਜਾਂਦੇ ਸੀ ਡੋਲੀ ਨੂੰ, ਕਹਾਰ ਜਿਹਨੂੰ ਕਹਿੰਦੇ ਸੀਗੇ।
ਹੂੰ
ਉਸ ਤੋਂ ਬਾਅਦ ਫਿਰ ਬਲਦ ਜੋੜ ਕੇ ਇਹ ਮਿਸਤਰੀ ਜਿਵੇਂ ਆਪਣੇ ਡੋਲੀ ਵਾਲੀ ਗੱਡੀ ਆ ਜੀ ਹੁਣ, ਇਸ ਤਰ੍ਹਾਂ ਇਹ ਤਿਆਰ ਕੀਤੀਆਂ ਸੀ, ਇਸ ਤਰ੍ਹਾਂ ਤਿਆਰ ਕਰਦੇ ਨੇ ਜੀ ਹੁਣ ਇਹ।
ਹੂੰ। ਕਿਆ ਬਾਤ ਹੈ।
ਹਾਂਜੀ
ਆ ਦੇਖੋ, ਖੇਤੀ, ਜਿਹੜੇ ਖੇਤੀ ਦੇ ਔਜ਼ਾਰ ਹੈ। ਇਹ ਗੱਡਾ 1940 ਦਾ ਹੈ?
ਹਾਂਜੀ, 1940 'ਚ ਬਣਿਆ ਹੋਇਆ ਜੀ ਇਹ।
ਉਹ ਭਾਈ ਰੂਪੇ ਤੋਂ।
ਹਾਂਜੀ, ਇਹ ਭਾਈ ਰੂਪੇ ਦੇ ਮਿਸਤਰੀ ਨੇ ਬਣਾਇਆ ਜੀ, ਤੇ ਇਹ ਜੰਗ ਸਿੰਘ ਨੇ ਬਣਾਇਆ ਸੀ ਜੀ ਇਹ।
ਹਾਂਜੀ। ਅੱਛਾ ਜੀ।
ਹਾਂ, ਉਹਨੇ ਬਾਹਿਆ, ਇਹ ਫੂਲ ਦੇ ਬੰਦੇ ਨੇ ਸਾਨੂੰ ਦਿੱਤਾ ਜੀ।
ਅੱਛਾ, ਤੋਹਫੇ ਵਜੋਂ ਦਿੱਤਾ ਵੀ ਸਾਂਭ ਲਓ।
ਹਾਂਜੀ, ਸਾਨੂੰ ਉਹ ਸਾਂਭਣ ਵਾਸਤੇ ਦਿੱਤਾ ਜੀ।
ਕਿਆ ਬਾਤ ਹੈ।
ਹਾਂਜੀ
ਦੇਖੋ, ਇਹ ਤਾਂ ਮੰਜਾ ਹੋ ਗਿਆ, ਇਹ ਹੋ ਗਈਆਂ ਆਪਣੀਆਂ ਆਰਾਮ ਕੁਰਸੀ।
ਹਾਂਜੀ, ਇਹ ਕੁਰਸੀਆਂ ਜੀ, ਇਹ ਵੀ ਰਾਮ ਕੁਰਸੀਆਂ, ਇਹ ਵੀ ਅੰਗਰੇਜ਼ਾਂ ਵੇਲੇ ਦੀਆਂ ਜੀ।
ਹੂੰ।
ਇਹ ਬਹੁਤ ਪੁਰਾਤਨ ਤੇ ਕਿਸੇ ਕਿਸੇ ਘਰੇ ਹੁੰਦੀ ਸੀ ਜੀ।
ਆ ਦੇਖੋ, ਊਰੀਆਂ ਦੀਆਂ ਕਿਸਮਾਂ ਹੈ, ਅਲੱਗ-ਅਲੱਗ ਤਰੀਕੇ ਨਾਲ।
ਹਾਂਜੀ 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 ਹਾਂਜੀ, ਉਰੇ ਹਾਂਜੀ ਹਾਂਜੀ,
ਊਰੀ ਹੈ ਜਿਹੜੀ ਅੱਗੇ ਜਦੋਂ ਸੂਤ ਨੂੰ ਸਿੱਧਾ ਕਰਦੇ ਸੀ।
ਬਿਲਕੁਲ ਜੀ। ਆਹ ਅੱਟੀ ਪਈ ਜੇ, ਬੱਚੇ ਭੁੱਲ ਗਏ, ਸਾਡੇ ਬੱਚੇ ਭੁੱਲ ਜਾਣਗੇ ਜੀ, ਕਿਸੇ ਨੇ ਯਾਦ ਨਹੀਂ ਕਰਨਾ ਵੀ ਕੀ ਅੱਟੀ ਹੁੰਦੀ ਸੀ, ਕੀ ਊਰੀ ਹੁੰਦੀ ਸੀ।
ਹਾਂ।
ਇਹ ਅਟੇਰਨਾ ਜੀ।
ਹਾਂ, ਇਹ ਟੇਰਨਾ। ਹਾਂਜੀ।
ਹਾਂਜੀ, ਇਹ ਆਪਾਂ ਨੂੰ ਤੱਕ ਦਾ ਥੋੜ੍ਹਾ ਜਿਹਾ ਪਤਾ ਤੇ ਆਉਣ ਵਾਲੇ।
ਆ ਪ੍ਰੈਸ ਕਿੰਨੀ ਕੁ ਪੁਰਾਣੀ?
ਹਾਂਜੀ, ਇਹ ਪ੍ਰੈਸ ਆ ਜੀ, 1968 ਦੀ ਹੈ ਜੀ ਆ ਪਿਆ। ਹਾਂਜੀ ਹਾਂਜੀ ਹਾਂਜੀ, ਇਹ ਵੀ ਕੋਲੇ ਵਾਲੀਆਂ ਪ੍ਰੈਸਾਂ ਜੀ।
1968 ਦੀ ਪ੍ਰੈਸ ਹੈ। ਹਾਂ, ਪ੍ਰੈਸਾਂ ਦੀ ਕਿਸਮ ਹੈ ਇਹ।
ਹਾਂਜੀ ਹਾਂਜੀ, ਇਹ ਗ੍ਰਾਮੋਫੋਨ ਜੀ 1942 ਚ।
ਗ੍ਰਾਮੋਫੋਨ, ਬਿਲਕੁਲ।
ਹਾਂਜੀ, ਜਦੋਂ ਕਦੇ ਮਨੋਰੰਜਨ ਦਾ ਸਾਧਨ ਹੈ ਨਹੀਂ ਸੀ ਉਸ ਸਮੇਂ ਤੇ ਜੀ, ਇਹਨਾਂ ਦੇ ਲੋਕ ਆਵਾਜ਼ ਨਾਲ ਸੁਣਦੇ ਸੀ ਜੀ।
ਹੂੰ। ਇਹ ਗੰਡਾਸਾ, ਟਾਕੂ ਹੈ।
ਹਾਂਜੀ, ਇਹ ਟਾਕੂ ਹੈ ਜੀ, ਆਹ ਟਾਕੂ ਹੈ ਜੀ। ਹਾਂ, ਭਾਈ ਬਖਤੌਰੇ ਦੇ ਬਣਦੇ ਹੁੰਦੇ ਸੀ ਇਹ।
ਹਾਂ।
ਆ ਸਾਰੇ ਹੱਥਾਂ ਨਾਲ ਬਣੇ ਹੋਏ ਜਿੰਦੇ ਆ ਜੀ ਸਾਰੇ।
ਮੁੱਠੀ ਜਿੰਦੇ, ਲਹਾਰੀ ਜਿੰਦੇ ਕਹਿੰਦੇ ਸੀ ਇਹਨਾਂ ਨੂੰ ਜੀ।
ਕੀ ਬਾਤ ਹੈ ਜੀ।
ਹਾਂਜੀ।
ਇਹ ਘੋਟਣਿਆਂ ਦੀਆਂ
ਇਹ ਹਾਂਜੀ, ਆਹ ਮੂਲੀ ਆ ਜੀ, ਆਹ ਘੋਟਣਾ, ਮੂਲੀ ਚ ਕੁੱਖੜੀ ਚ ਦਿੱਤਾ ਇਹ ਨਾਲ ਜੀ।
ਇਹ ਨਾਲ ਜਿਹੜੀ ਪਸ਼ੂਆਂ ਨੂੰ
ਪਸ਼ੂਆਂ ਨੂੰ, ਹਾਂਜੀ, ਦਵਾਈ ਵਗੈਰਾ ਦਿੰਦੇ ਜੀ।
ਦਵਾਈ ਦਿੰਦੇ, ਇਹ ਕਹਿੰਦੇ ਨਾਲ ਨਾ ਦਿੱਤਾ ਜਾਂਦਾ ਸੀ।
ਹਾਂਜੀ ਹਾਂਜੀ, ਉਹ ਨਾਲ ਆ ਜੀ ਇਹ।
ਇਹ ਬਾਂਸ ਦੀ।
ਹਾਂਜੀ ਹਾਂਜੀ।
ਕੀ ਬਾਤ ਹੈ।
ਹਾਂਜੀ।
ਇਹ ਹੈਗੇ ਆ ਗੁੜ ਭੰਨਣ
ਇਹ ਗੁੜ ਭੰਨਣੇ ਜੀ। ਜਦੋਂ ਅਸੀਂ ਆਪਣੀ ਗੁੜ ਦੀ ਖੇਤੀ ਆਮ ਹੁੰਦੀ ਸੀ, ਹਰ ਇੱਕ ਕਿਸਾਨ ਦੇ ਘਰੇ ਗੁੜ ਹੁੰਦਾ ਸੀ, ਉਹ ਭੇਲੀ ਬੰਨ੍ਹਦੇ ਸੀ ਦਾਬ ਦੇ ਕੇ ਜੀ।
ਇਹਦੇ ਨਾਲ?
ਹਾਂਜੀ।
ਕੀ ਬਾਤ ਹੈ। ਇਹ ਹੈਗਾ ਬਰਮਾ, ਹਾਂ,
ਇਹ ਬਰਮਾ ਜੀ, ਮਿਸਤਰੀਆਂ ਦੇ ਸੰਦ ਆ ਜੀ ਇਹ। ਹਾਂ, ਇਹਦੇ ਨਾਲ ਕਿਤੇ ਪਾਣੀ ਕੱਢਦੇ ਰਹੇ ਸਾਡੇ ਜੀ ਪੁਰਖੇ।
ਅੱਛਾ।
ਹਾਂ, ਸਾਡੇ ਬਜ਼ੁਰਗ ਨਾ ਥੱਲੇ ਇਹਨੂੰ ਬੋਕਾ ਬੋਲਦੇ ਆ। ਇਹ ਵੀ 150-200 ਸਾਲ ਜਦੋਂ ਖੂਹਾਂ ਵੇਲੇ ਦਾ ਹੀ ਹੈ ਜੀ ਇਹ। ਉਸ ਸਮੇਂ ਥੱਲੇ ਬੋਕਾ ਬੰਨ੍ਹ ਕੇ ਪਾਣੀ ਕੱਢਦੇ ਰਹੇ ਜੀ। ਇਹ ਟੋਕੇ ਜਦੋਂ ਮਸ਼ੀਨਾਂ ਨਹੀਂ, 1930-32 ਚ ਮਸ਼ੀਨਾਂ ਆਈਆਂ ਜੀ ਕੁਤਰੇ ਵਾਲੀਆਂ। ਇਹ ਉਦੋਂ ਪਹਿਲਾਂ ਸਾਡੇ ਬਜ਼ੁਰਗ ਇਹਨਾਂ ਨੇ ਕੁਤਰਦੇ ਰਹੇ ਜੀ ਇਸ ਤਰ੍ਹਾਂ।
ਅੱਛਾ।
ਇਸ ਤਰ੍ਹਾਂ ਕੱਖਾਂ ਨੂੰ ਮਤਲਬ ਕਿ ਪਾ ਕੇ ਨਾ ਇਸ ਤਰ੍ਹਾਂ ਕੁਤਰ ਕੇ ਹੱਥ ਵੀ ਵੱਢੇ ਜਾਂਦੇ ਸੀ ਇਹਨਾਂ ਨੇ, ਕੱਖ ਕੁਤਰ ਕੇ ਪਸ਼ੂਆਂ ਨੂੰ ਪਾਉਂਦੇ ਸੀ ਜੀ।
ਇਹਨਾਂ ਨੂੰ ਵੀ ਨਾਲ ਹਾਂ ਹਾਂ
ਉਸ ਤੋਂ ਬਾਅਦ ਇਹ ਮਸ਼ੀਨੀ ਯੁੱਗ ਸ਼ੁਰੂ ਹੋਇਆ ਜੀ।
ਹਾਂ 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 ਇਹ ਕੀ ਚੀਜ਼ ਆ ਉੱਪਰਲਾ?
ਹਾਂਜੀ। ਇਹ ਫਲਾ ਜੀ, ਇਹ ਦਾਣੇ ਕੱਢਦੇ ਰਹੇ ਆ ਇਹਦੇ ਨਾਲ।
ਇਹ ਫਲਾ ਹੈ।
ਹਾਂਜੀ, 1960 ਤੋਂ ਬਾਅਦ ਇਹ ਬਿਲਕੁਲ ਖਤਮ ਹੋ ਗਏ ਜੀ।
ਇਹ ਫਲਾ ਹੈ ਜੀ।
ਹਾਂਜੀ।
ਇਹਨੂੰ ਦਾਣੇ ਕੱਢਣ ਦਾ ਕੀ ਤਰੀਕਾ ਸੀ?
ਇਹ ਵਿਚਾਲੇ ਢੇਰ ਲਾਉਂਦੇ ਸੀ, ਆ ਗੱਡਿਆਂ ਨਾਲ ਢੋ ਕੇ ਜੀ ਵਿਚਾਲੇ ਢੇਰ ਲਾਉਂਦੇ ਲਾਂਗੇ ਦਾ, ਜਿਹਨੂੰ ਆਪਾਂ ਕਣਕ ਕਹਿੰਦੇ ਆ। ਉਸ ਤੋਂ ਬਾਅਦ ਉਦੋਂ ਧੁੱਪਾਂ ਬਹੁਤ ਜ਼ਿਆਦਾ ਹੁੰਦੀਆਂ ਸੀ ਤੇ ਬਲਦ ਜੋੜ ਕੇ ਜੀ ਇੱਥੇ ਨੁੰਨੇ ਪੰਜਾਲੀ ਜੋੜ ਕੇ ਇਹਨੂੰ ਖਿੱਚੀ ਫਿਰਦੇ, ਇਹ ਕੰਡੇ ਪਾੜੀ ਜਾਂਦੇ, ਉਹ ਮਤਲਬ ਕਿ ਰੇਤਾ ਜਿਹਾ ਬਣ ਜਾਂਦਾ। ਹੌਲੀ ਹੌਲੀ ਫਿਰ ਉਹਨੂੰ ਤੰਗਲੀਆਂ ਨਾਲ ਜਾਂ ਛਾਜਲੀਆਂ ਨਾਲ ਲਾ ਕੇ ਜੀ ਫਿਰ ਦਾਣੇ ਨਿਕਲਦੇ ਸੀ।
ਇਹ ਦਾਣਿਆਂ ਨੂੰ ਵੱਖਰੇ ਕਰਨ ਦਾ ਤਰੀਕਾ।
ਹਾਂਜੀ ਹਾਂਜੀ, ਇਹ ਸਮੇਂ ਜਾਂ ਪਹਿਲਾਂ ਕੁੱਟ ਕੇ ਕੱਢਦੇ ਸੀ, ਉਸ ਤੋਂ ਬਾਅਦ ਇਹ ਤਰੀਕਾ ਫਿਰ ਮਸ਼ੀਨੀ ਯੁੱਗ ਆ ਗਿਆ ਜੀ। ਇਹ ਖਤਮ ਹੋ ਗਏ ਫਿਰ।
ਇਹ ਹੈਗਾ ਸਬਰ ਕੱਤਾ।
ਇਹ ਸਬਰ ਕੱਤਾ ਜੀ। ਹਾਂ, ਫੋੜਾ ਵੀ
ਫੌੜੇ ਨੂੰ, ਫੌੜੇ ਨਾਲੋਂ ਥੋੜੀ ਵੱਖਰੀ ਕਿਸਮ।
ਹਾਂਜੀ ਹਾਂਜੀ।
ਇਹ ਦਾਣੇ ਇਕੱਠੇ ਕਰਨ
ਇਹ ਦਾਣੇ ਇਕੱਠੇ ਕਰਨ ਵਾਸਤੇ, ਉਹ ਗੋਹਾ ਇਕੱਠਾ ਕਰਨ ਵਾਸਤੇ ਹੁੰਦਾ ਜੀ।
ਹਾਂ।
ਹਾਂਜੀ।
ਇਹ ਹੋ ਗਿਆ ਹਲ।
ਹਾਂਜੀ, ਇਹ ਹਲ ਆ, ਤਰਫਾਲੀ ਆ ਗਈ।
ਹਾਂ।
ਇਹ ਚੁੰਝੂ ਹਲ ਆ ਗਿਆ ਲੋਹੇ ਦਾ ਜੀ। ਇਹ ਸਭ ਤੋਂ ਪੁਰਾਤਨ ਹਲ ਸਾਡਾ ਕਾਠ ਦਾ ਜੀ।
ਇਹ ਆਹ ਵਾਲਾ ਹਲ ਜਿਹੜਾ ਬਾਬੇ,
ਹਾਂਜੀ। ਹਾਂ, ਇਹ ਲੱਕੜ ਦਾ ਬਣਿਆ ਹੋਇਆ ਜੀ।
ਸਾਡੇ ਬਾਬੇ ਦਾਦਿਆਂ ਦਾ।
ਹਾਂਜੀ ਹਾਂਜੀ, ਇਹ ਨਿਸ਼ਾਨੀ ਆ ਜੀ। ਇਹਦੇ ਨੇ ਸ਼ੁਰੂਆਤ ਕੀਤੀ ਹੈ ਮਨੁੱਖ ਨੇ। ਜਦੋਂ ਪਹਿਲਾਂ ਕਿਤੇ ਇਹ ਮਿਸਤਰੀ ਬਣਾਉਂਦਾ ਹੁੰਦਾ ਸੀ ਇਹਨਾਂ ਨੂੰ।
ਇਹ ਹੋ ਗਈ ਪੁਰਾਣੀ ਤੰਗਲੀ ਹੈ।
ਇਹ ਤੰਗਲੀ ਜੀ, ਹਾਂਜੀ, ਇਹ ਜੱਫੇ ਆਹ।
ਅੱਛਾ, ਇਹ ਜੱਫਾ।
ਹਾਂਜੀ ਹਾਂਜੀ, ਇਹ ਜੱਫੇ ਆ ਜੀ। ਇਹ ਕੰਡੇਦਾਰ ਝਾੜੀਆਂ ਲੱਦਣ ਦੇ ਖੇਤ ਦੀ ਵਾੜ ਕਰਨ ਸਮੇਂ ਕੰਮ ਹੁੰਦਾ ਸੀ ਜੀ। ਇਹ ਸਣਗ ਆ ਜੀ।
ਹਾਂ।
ਇਹ ਉਹ ਟੰਗੂ ਆ ਜੀ ਦੋ, ਮੰਡਲੀ ਪੱਟਣ ਵਾਸਤੇ ਜਾਂ ਮਤਲਬ ਕਿ ਕੋਈ ਹੋਰ ਚੀਜ਼ ਸਖਤ ਹੁੰਦੀ ਸੀ ਪੱਟਣ ਵਾਸਤੇ ਜੀ।
ਕੀ ਬਾਤ ਹੈ।
ਹਾਂਜੀ। ਇਹ ਬਿੰਡੀਆਂ ਜੀ ਊਠਾਂ ਦੀਆਂ।
ਊਠਾਂ ਦੀਆਂ ਬਿੰਡੀਆਂ।
ਹਾਂਜੀ ਹਾਂਜੀ, ਊਠ ਦੀ ਬਿੰਡੀ ਜੀ, ਤੰਗ ਊਠ ਦੇ। ਆਹ ਗੱਡੀ ਵਾਲੀ ਘੋੜੀ ਆ, ਆਹ ਹਲ ਵਾਲੀ ਘੋੜੀ ਆ ਜੀ। ਇਹ ਸਾਡੇ ਆ ਆਉਣ ਵਾਲੀ ਪੀੜ੍ਹੀ ਨੇ ਖਤਮ ਕਰਤੇ ਸਾਰੇ ਜੀ। ਇਹ ਪੰਜਾਲੀ ਜੀ।
ਇਹ ਤਾਂ ਪੰਜਾਲੀ।
ਹਾਂ, ਇਹ ਹਲ ਨੂੰ ਖਿੱਚਣ ਵਾਸਤੇ ਨਾਲ।
ਆ ਵੀ ਸਰਪੰਚ ਸਣ ਖਤਮ ਹੋ ਗਈ ਹੈ।
ਇਹ ਸਣ ਜੀ। ਹਾਂਜੀ, ਆਹ ਸਣ ਤੋਂ ਪੱਟੀਆਂ ਬਣੀਆਂ ਹੋਈਆਂ ਜੀ ਆਹ।
ਅੱਛਾ, ਐਸੇ ਸਣ ਤੋਂ ਆ ਪੱਟੀਆਂ ਬਣੀਆਂ।
ਹਾਂਜੀ, ਇਹ ਜਿਹੜੀਆਂ ਪੱਟੀਆਂ ਸੀ ਇਹ ਗੱਡਿਆਂ ਤੇ ਲੱਗਦੀਆਂ ਸੀ ਜੀ।
ਅੱਛਾ।
ਜੋ ਦਾਣੇ ਢੋਂਦੇ ਸੀ, ਕੁਝ ਥੱਲੇ ਸਾਈਡਾਂ ਤੇ ਲਾ ਕੇ ਫਿਰ ਦਾਣੇ ਦਾ ਭਰਦੇ ਸੀ ਇਹਨੂੰ, ਇਹ ਗੱਡੇ ਨੂੰ ਜੀ।
ਇਹ ਕੀ ਚੀਜ਼ ਹੈ ਸਰਪੰਚ ਸਾਹਿਬ?
ਇਹ ਇੱਕ ਸਵਾਰੀ ਵਾਸਤੇ ਜੀ ਊਠ ਦੇ।
ਅੱਛਾ।
1930 ਦੇ ਕਰੀਬ ਖਤਮ ਹੋ ਗਏ। ਇਹ ਡਬਲ ਵਾਲੀ ਆ ਜੀ।
ਇਹ ਡਬਲ ਸਵਾਰੀ।
ਹਾਂਜੀ।
ਅੱਛਾ।
ਹਾਂਜੀ।
ਕੀ ਬਾਤ ਹੈ। ਇਹ ਸੰਦੂਕ ਹੋ ਗਿਆ।
ਹਾਂਜੀ, ਇਹ ਸੰਦੂਕ ਸਾਡੇ ਦਾਦੀਆਂ ਨਾਨੀਆਂ ਦਾ, ਕਿਤੇ ਇਹਨਾਂ ਨਾਲ ਵੀ ਚਾਅ ਖੰਮਣੀਆਂ ਬੰਨੀਆਂ ਹੋਣਗੀਆਂ, ਕਿਤੇ ਲਿਆਏ ਹੋਣਗੇ ਜੀ।
ਕੀ ਬਾਤ ਹੈ।
ਹਾਂਜੀ, ਉਹ ਸਮੇਂ ਇਹੋ ਜਿਹੇ ਸੀ ਜੀ।
ਆਓ ਆਪਾਂ ਸਰਪੰਚ ਸਾਹਿਬ ਨਾਲ ਕਰਦੇ ਹਾਂ ਖੜ ਕੇ ਹੋਰ ਗੱਲਾਂ। ਸਰਪੰਚ ਸਾਹਿਬ, ਬਹੁਤ ਸਾਰਾ ਘਰ ਆਪਾਂ ਲਗਭਗ ਦੇਖ ਲਿਆ ਹੈ।
ਹਾਂਜੀ ਹਾਂਜੀ।
ਇਹਨੂੰ ਤੁਹਾਡਾ ਬਣਾਉਣ ਦਾ ਕੀ ਮਕਸਦ ਸੀ?
ਮਕਸਦ ਇਹ ਹੈ ਜੀ ਵੀ ਇੱਥੇ ਕੁਛ ਨਾ ਕੁਛ ਆਪਾਂ ਇਨਸਾਨ ਆਉਂਦਾ ਤੇ ਤੁਰ ਜਾਂਦਾ।
ਹਾਂ।
ਕੋਈ ਆਪਣੀ ਜਾਇਦਾਦਾਂ ਬਣਾਉਣੇ ਆਪਾਂ ਆਪਦੇ ਲੜਕਿਆਂ ਵਾਸਤੇ, ਲੜਕੀਆਂ ਵਾਸਤੇ, ਆਪਦੇ ਪਰਿਵਾਰ ਵਾਸਤੇ ਵੀ ਕੁਛ ਨਾ ਕੁਛ ਆਪਾਂ ਇੱਥੇ ਦੇ ਕੇ ਜਾਈਏ ਸਮਾਜ ਨੂੰ ਵੀ, ਪਿੰਡ ਨੂੰ, ਲੋਕਾਂ ਨੂੰ।
ਹੂੰ।
ਇਹ ਉਹਦੇ ਵਿੱਚੋਂ ਇੱਕ ਸ਼ਾਖ ਆ ਜੀ ਇੱਕ, ਵੀ ਕੁਛ ਨਾ ਕੁਛ ਇੱਥੇ ਛੱਡ ਜਾਈਏ ਪਿੱਛੇ, ਚਲੋ ਥੋੜਾ ਬਹੁਤਾ ਜਿੰਨਾ ਚਿਰ ਚੱਲੇ ਮਰਨ ਤੋਂ ਬਾਅਦ ਵੀ ਕੁਛ ਨਾ ਕੁਛ ਲੋਕ ਦੇਖ ਸਕਣ।
ਅੱਛਾ। ਅਸੀਂ ਇੱਕ ਨਵੀਂ ਗੱਲ ਮੈਂ ਤੁਹਾਡੇ ਚ ਵੇਖੀ ਵੀ ਅਸੀਂ ਆਏ, ਗੇਟ ਖੋਲ੍ਹਿਆ, ਇੱਥੇ ਕੋਈ ਨਹੀਂ ਸੀ ਤੇ ਗਾਣੇ ਚੱਲੀ ਜਾਂਦੇ ਸੀ।
ਹਾਂਜੀ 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 ਹਾਂਜੀ
ਤੇ ਇਹ ਜਦੋਂ ਕੋਈ ਤੁਹਾਡਾ ਖੁੱਲ੍ਹਾ ਲਿਖਿਆ ਵੀ ਆਓ ਤੇ ਦੇਖ ਜਾਓ, ਕੋਈ ਐਂ ਕਿਵੇਂ ਖੁੱਲ੍ਹ ਦਿੱਤੀ ਹੈ ਕੀ ਕੀ?
ਹਾਂਜੀ। ਮੈਂ ਲੋਕਾਂ ਨੂੰ ਸਮਰਪਿਤ ਕੀਤਾ ਜੀ, ਲੋਕਾਂ ਦੀ ਚੀਜ਼ ਆ।
ਅੱਛਾ,
ਹਾਂਜੀ, ਮੇਰਾ ਕੁਛ ਨਹੀਂ ਇੱਥੇ।
ਕੀ ਬਾਤ ਹੈ।
ਹਾਂ, ਸਾਡਾ ਇੱਥੇ ਕੁਛ ਨਹੀਂ ਹੈ। ਜਿਵੇਂ ਬੰਦਾ ਤੁਰ ਜਾਂਦਾ ਛੱਡ ਕੇ ਇੱਥੇ ਮਰ ਜਾਂਦਾ, ਉਹ ਮਰਨੇ ਇੱਕ ਤਰ੍ਹਾਂ ਮਰੇ ਹੋਏ ਆ ਜੀ। ਵੀ ਆਪਾਂ ਕੀ ਲੈਣਾ ਯਾਰ, ਇਹ ਲੋਕਾਂ ਵਾਸਤੇ ਆ, ਲੋਕ ਦੇਖੀ ਜਾਂਦੇ ਆਪਣਾ ਕੀ ਇੱਥੇ।
ਕਿੰਨੇ ਕੁ ਲੋਕ ਦੇਖਣ ਆਉਂਦੇ ਆ?
ਬਹੁਤ ਆਉਂਦੇ ਆ ਜੀ, ਕਈ ਬੰਦੇ ਫੋਨ ਕਰਕੇ ਸੱਦ ਲੈਂਦੇ ਆ, ਕਈ ਬਿਨਾਂ ਸੱਦੇ ਉੱਥੇ ਡਾਇਰੀ ਲੱਗੀ ਹੋਈ ਹੈ ਜੀ, ਲਿਖ ਜਾਂਦੇ ਸਾਰਾ ਕੁਛ।
ਅੱਛਾ,
ਹਾਂਜੀ, ਅੰਦਰ।
ਕਮਾਲ ਹੋ ਗਈ ਹੈ।
ਹਾਂਜੀ,
ਇਹ ਮੰਨਣ ਵਾਲੀ ਗੱਲ ਹੈਗੀ ਹੈ ਵੀ ਨੌਜਵਾਨ ਪੀੜ੍ਹੀ ਆਉਂਦੀ ਹੈ।
ਹਾਂ ਆਉਂਦੀ ਆ ਜੀ, ਜੋੜੇ ਵੀ ਆਉਂਦੇ ਆ, ਨੌਜਵਾਨ ਪੀੜ੍ਹੀ ਆਉਂਦੇ, ਦੇਖ ਕੇ ਖੁਸ਼ ਹੁੰਦੇ ਆ ਜੀ।
ਅੱਛਾ
ਪਟਿਆਲੇ ਯੂਨੀਵਰਸਿਟੀ ਤੋਂ ਡਾਕਟਰ ਨੇ ਆ ਕੇ ਗਿਆ, PhD ਕੀਤੀ ਸੀ ਉਹਨਾਂ ਨੇ ਇੱਥੇ ਸੱਭਿਆਚਾਰ ਤੇ, ਉਹ ਸਾਰਾ ਕੁਝ ਦੇਖ ਕੇ ਗਿਆ ਜੀ।
ਅੱਛਾ
ਪਟਿਆਲੇ ਫੋਨ ਕੀਤਾ ਮੈਨੂੰ, ਕਹਿੰਦੇ ਅਸੀਂ ਤੁਰਦੇ ਆ, ਇੱਥੇ ਆ ਕੇ ਦੇਖ ਕੇ ਗਿਆ, 2-3 ਘੰਟੇ ਲਾ ਕੇ ਗਿਆ।
ਅੱਛਾ।
ਹਾਂਜੀ,
ਇਹ ਚ ਕੀ ਖਾਸੀਅਤ ਹੈ ਤੁਹਾਡੇ? ਹੋਰ ਚੁਬਾਰੇ ਚ ਕੀ ਕੁਛ ਹੈ?
ਚੁਬਾਰੇ 'ਚ ਮੰਜੇ ਆ ਜੀ, ਹਜੇ ਹੋਰ ਸਮਾਨ ਅਸੀਂ ਕੋਸ਼ਿਸ਼ ਆ ਵੀ ਰੱਖ ਰਹੇ ਹਾਂ, ਸਾਜ਼ ਵਗੈਰਾ ਜਾਂ।
ਕੋਠੇ ਤੇ ਸਪੀਕਰ ਲੱਗਿਆ ਵਾ।
ਹਾਂਜੀ, ਸਪੀਕਰ ਵੀ ਚੱਲਦਾ ਜੀ ਉਹ।
ਇਹ ਡਿਜ਼ਾਈਨ ਡਿਜ਼ੂਨ ਫਿਰ ਕਿਵੇਂ ਬਣਾਇਆ ਘਰ ਦਾ?
ਡਿਜ਼ਾਈਨ ਜੀ ਜਿਵੇਂ ਪੁਰਾਣੀਆਂ ਜਿੰਨੇ ਕੁ ਆਪਣੇ ਨਕਸ਼ੇ ਸੀਗੇ ਆਪਣੇ ਦਿਮਾਗ ਦੇ ਵਿੱਚ, ਜਿੰਨਾ ਪੁਰਾਤਨ ਚੀਜ਼ਾਂ ਸਾਡੇ ਸਾਹਮਣੇ ਡਿੱਗੀਆਂ ਜੀ, ਗੁਆਚੀਆਂ, ਉਹ ਸਾਡੇ ਦਿਮਾਗ 'ਚ ਹੀ ਸੀ, ਕਹਿ ਕੇ ਬਣਵਾਇਆ ਜੀ।
ਹਾਂ। ਹੂੰ। ਅੱਛਾ, ਕਹਿ ਕੇ ਬਣਵਾਇਆ।
ਹਾਂਜੀ ਹਾਂਜੀ
ਤੇ 2019 ਤੋਂ ਸ਼ੁਰੂ ਕੀਤਾ ਸੀ।
ਹਾਂਜੀ ਹਾਂਜੀ।
ਤੇ ਕਿੰਨਾ ਕੋਈ ਹੋਰ ਟਾਰਗੇਟ ਕੀ ਹੈ, ਹੋਰ ਕੀ ਇਕੱਠਾ ਕਰਨਾ?
ਟਾਰਗੇਟ ਤਾਂ ਸਾਨੂੰ ਜਿਵੇਂ ਗੱਡੇ ਦਾ ਟਾਰਗੇਟ ਸੀ ਸਾਡਾ ਪੂਰਾ ਹੋ ਗਿਆ ਜੀ।
ਅੱਛਾ
ਇਹ ਬਹੁਤ ਮੁਸ਼ਕਿਲ ਨਾਲ ਮਿਲਿਆ ਸਾਨੂੰ। ਇਹ ਗੱਡੇ ਮਿਲ ਜਾਂਦੇ ਆ, ਪਰ ਜਿਹੜਾ ਪੰਜਾਬ ਦਾ ਗੱਡਾ ਨਾ ਇਹ ਨਹੀਂ ਮਿਲਦਾ।
ਅੱਛਾ। ਗੱਡੇ ਤੇ ਪੰਜਾਬ ਦੇ ਗੱਡੇ 'ਚ ਕੀ ਫਰਕ ਹੈ?
ਫਰਕ ਆ ਜੀ, ਮਿਲ ਗਿਆ ਪਿੱਤਲ ਵਗੈਰਾ ਤੁਹਾਨੂੰ ਉਹ ਗੱਡਿਆਂ ਤੇ ਲੱਗਿਆ ਨਹੀਂ ਮਿਲੂਗਾ।
ਹੂੰ।
ਇਹ ਲੋਕਾਂ ਨੇ ਘਰੇ ਬੈਠ ਕੇ ਬਣਾਏ ਆ, ਸਾਡੇ ਬਜ਼ੁਰਗਾਂ ਨੇ। ਮਤਲਬ ਕਿ ਚੰਗਾ ਇੱਕ ਬਹੁਤ, ਜਿਸ ਤਰ੍ਹਾਂ ਅੱਜ ਕੋਈ ਵੱਡਾ ਟਰੈਕਟਰ ਆ, ਵੱਡੇ ਟਰੈਕਟਰ ਦੀ ਉਹਦੀ ਕੀਮਤ ਨਹੀਂ ਜਿਹੜੀ ਇਹਦੀ ਕੀਮਤ ਸੀ।
ਅੱਛਾ।
ਅੱਜ ਵੀ ਆਪਾਂ ਸਧਾਰਨ ਤੌਰ ਤੇ ਕਹਿ ਦਿੰਦੇ ਆ ਵੀ ਯਾਰ ਗੱਡੇ ਜਿੰਨਾ ਆਸਾਨ ਕਰਦਾ ਅਗਲਾ ਹੈ।
ਹੂੰ।
ਇਹ ਗੱਡਾ ਮਾਮੂਲੀ ਗੱਲ ਨਹੀਂ ਸੀ, ਤਕੜੇ ਘਰਾਂ ਦੀ ਨਿਸ਼ਾਨੀ ਸੀ ਜੀ ਇਹ।
ਅੱਛਾ।
ਲਾਣੇ ਵਾਲੇ ਦੇ ਹੁੰਦਾ ਸੀ, ਜਿੱਥੇ 5-7 ਬੰਦੇ ਹੁੰਦੇ ਸੀ, ਕਿ ਉਹ ਦੋ ਬਲਦ ਚਾਹੀਦੇ ਸੀ ਇਹਨੂੰ, ਫਿਰ ਚਲਾਉਣ ਵਾਸਤੇ ਬੰਦੇ ਚਾਹੀਦੇ ਸੀ, ਫਿਰ ਖੇਤ ਵੀ ਚਾਹੀਦਾ ਸੀ ਬੀਜਣ ਵਾਹੁਣ ਵਾਸਤੇ।
ਹੂੰ।
ਇਹ ਲਾਣੇ ਵਾਲੇ ਦੇ ਗੱਡੇ ਸੀ ਜੀ ਉਸ ਸਮੇਂ ਤੇ।
ਅੱਛਾ, ਲਾਣੇ ਵਾਲਿਆਂ ਦੇ ਗੱਡੇ ਬਾਰੇ।
ਹਾਂ, ਮਾਮੂਲੀ ਗੱਲ ਨਹੀਂ ਸੀ ਵੀ ਗੱਡਾ ਕਿਸੇ ਦੇ ਘਰੇ ਆ।
ਅੱਛਾ, ਇਹਦੀ ਕੀ ਖਾਸੀਅਤ ਹੈ ਬਹੁਤੀ?
ਹਾਂਜੀ, ਖਾਸੀਅਤ ਜੀ ਇਹਦੇ ਨਾਲ ਹੀ ਸਾਡਾ ਰੁਜ਼ਗਾਰ ਬਣਿਆ ਸੀ, ਤੁਰੇ ਇੱਥੋਂ ਆ ਜੀ। ਅੱਜ ਸਾਡੇ ਕੋਲ ਟਰੈਕਟਰ ਆ, ਚਾਹੇ ਸਾਡੇ ਕੋਲ ਕੁਝ ਵੀ ਆ, ਜਿਹੜੇ ਸਾਡੀ ਪਲਾਂਗ ਹੈ ਪਹਿਲੀ ਪਲਾਂਗ ਸੀ।
ਹੂੰ। ਪਿੱਤਲ ਪੁੱਤਲ ਨਾਲ ਬੜੀ ਕਾਰਾਗਰੀ।
ਹਾਂਜੀ, ਕਿ ਦੇਖੋ ਹੱਥਾਂ ਨਾਲ ਸਾਰਾ ਕੁਝ ਕੀਤਾ ਵਾ, ਕੋਈ ਵੈਲਡਰ ਨਹੀਂ ਸੀ, ਕੋਈ ਬਰਮਾ ਨਹੀਂ ਸੀ, ਸਾਰਾ ਹੱਥ ਦੀ ਆਪਦੀ ਕਮਾਈ ਆ ਜੀ।
ਅੱਛਾ, ਇਹ ਤੋਂ ਬਿਨਾਂ ਹੋਰ ਕੀ ਖਾਸੀਅਤ ਹੈ ਤੁਹਾਡੇ ਇਸ ਘਰ 'ਚ?
ਹਾਂਜੀ, ਖਾਸੀਅਤ ਜੀ ਜਿਵੇਂ ਅਸੀਂ ਕੋਸ਼ਿਸ਼ ਕੀਤੀ ਆ ਵੀ ਸਾਰਾ ਕੁਝ ਉਵੇਂ ਲੱਗੇ ਇੱਥੇ ਆ ਕੇ ਬੰਦੇ ਨੂੰ।
ਵੀ ਜਿਵੇਂ ਪੁਰਾਣਾ ਵਿਰਸਾ ਸੀ।
ਜਿਵੇਂ ਪਹਿਲਾਂ, ਹਾਂ ਜੀ, ਪੁਰਾਣੇ ਵਿਹੜਿਆਂ 'ਚ ਆਪਾਂ ਮਾਂਜਾ ਮਾਰਦੇ ਸੀ। ਆਹ ਸਾਡੇ ਤੰਦ ਤਾਣੀ ਦਾ ਸਮਾਨ ਪਿਆ ਸਾਡੀਆਂ ਦਾਦੀਆਂ ਦਾ, ਨਾਨੀਆਂ ਦਾ। ਉਹ ਗੱਡੀ ਗੱਡੀਆਂ ਵਾਲੇ ਦੀ ਖੜੀ ਆ।
ਹੂੰ
ਇਹ ਤੇ ਵੀ ਕਿਤੇ ਲੋਕ ਕਿਸੇ ਸਮੇਂ ਆ ਕੇ ਜੀ, ਸਾਡੇ ਬਜ਼ੁਰਗ ਕੱਸੀਆਂ ਕਹਾੜੀਆਂ ਆ ਕੇ ਇਹ ਗੱਡੀਆਂ ਵਾਲੇ ਬਣਾਉਂਦੇ ਹੁੰਦੇ ਸੀ, ਹੈਂ, ਰਾਜਪੂਤ।
ਹੂੰ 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 ਹੂੰ।
ਤੇ ਉਹ ਤੰਦ ਤਾਣੀ ਦਾ ਸਾਰਾ ਸਮਾਨ ਪਿਆ ਜੀ। ਮਤਲਬ ਕਿ ਇੱਥੇ ਆ ਕੇ ਬੰਦੇ ਨੂੰ ਤਾਜ਼ਾ ਹੋ ਜਾਂਦਾ ਬੰਦਾ ਵੀ ਜਿਹੜਾ ਕੁਛ ਅਸੀਂ ਜਿੰਨਾ ਕੁ ਦੇਖਿਆ ਉਹ ਦਿਮਾਗ 'ਚ ਘੁੰਮ ਜਾਂਦਾ ਸੀ, ਫਿਰ ਘੰਟਾ 2 ਘੰਟੇ ਨੂੰ ਲੱਗ ਹੀ ਜਾਂਦੇ ਇੱਥੇ ਆ ਕੇ।
ਅੱਛਾ, ਤੁਹਾਨੂੰ ਲੱਗਦਾ ਕਿ ਅਸੀਂ ਪੱਛਮੀ ਮੁਲਕਾਂ 'ਚ, ਬਾਹਰਲੇ ਦੇਸ਼ਾਂ 'ਚ ਰੰਗ 'ਚ ਰੰਗੇ ਜਾ ਰਹੇ ਹਾਂ?
ਹਾਂਜੀ ਹਾਂਜੀ,
ਜਦੋਂ ਇੱਥੇ ਆਉਂਦਾ ਬੰਦਾ, ਰੂਹ ਨੂੰ, ਨੌਜਵਾਨ ਪੀੜ੍ਹੀ ਵੀ ਕਹਿੰਦੀ ਹੈ ਵੀ ਸਵਾਦ ਆ ਗਿਆ ਕਿ।
ਬਿਲਕੁਲ ਜੀ। ਇੱਥੇ ਕਈ ਵਾਰੀ ਕੈਨੇਡਾ 'ਚੋਂ ਬੰਦੇ ਆਏ ਆ, ਰਿਸ਼ਤੇਦਾਰ ਦੇ ਤੌਰ ਤੇ ਆਏ ਆ, ਉਹ ਵੀ ਆ ਜਾਂਦੇ ਆ। ਉਹ ਇੱਥੇ ਮੱਥਾ ਫੜ ਕੇ ਬਹਿ ਜਾਂਦੇ ਆ।
ਹੂੰ
ਉਹ ਕਹਿੰਦੇ ਅਸੀਂ ਸਾਰਾ ਕੁਝ ਗਵਾ ਲਿਆ ਆਪਦਾ, ਹੈ ਵੀ ਸਾਡੇ ਕੋਲ ਨਾ ਅੱਗੇ ਸਾਨੂੰ ਕੁਛ ਦੀਂਦਾ ਨਾ ਪਿੱਛੇ ਆ, ਬੱਚਿਆਂ ਨੂੰ ਅਸੀਂ ਤੋੜ ਲਿਆ ਇਹਦੇ ਨਾਲੋਂ, ਵੀ ਅਸੀਂ ਕਰਾਂਗੇ ਕੀ ਯਾਰ।
ਹੂੰ।
ਹੈ, ਮਹਿਸੂਸ ਕਰਦੇ ਆ ਲੋਕ ਜੀ।
ਇੱਥੇ ਤੁਸੀਂ ਫਿਰ ਇਕੱਲੇ ਹੀ ਦੇਖ ਰੇਖ ਕਰਦੇ ਹੋ ਇਹਦੀ?
ਹਾਂਜੀ, ਨਹੀਂ, ਲੜਕੇ ਵੀ ਆਉਂਦੇ ਆਪਣੇ, ਪੋਤੇ ਵੀ ਆ ਵਿਆਹੁਣ ਵਾਲੇ ਜੀ।
ਹੂੰ। ਅੱਛਾ।
ਹਾਂ, ਤੀਜੀ ਪੀੜ੍ਹੀ ਸਾਡੀ ਤਿਆਰ ਆ ਜੀ।
ਨਹੀਂ, ਬਾਪੂ ਨਾਲ ਕਿਵੇਂ ਸਹਿਮਤ ਹੋਏ ਵੀ ਆਹ ਯਾਰ 15-20 ਲੱਖ ਰੁਪਏ ਕਾਹਨੂੰ ਲਾਉਣਾ?
ਉਹ ਫਿਰ ਸਹਿਮਤ ਆ ਜਦੋਂ ਆਪਾਂ ਕੁਛ ਬਣਾਈ ਆ ਜੀ, ਜਿੰਨਾ ਕੋਸ਼ਿਸ਼ ਆ ਪਰਿਵਾਰ ਨੂੰ ਵੀ ਸਾਰਾ ਕੁਝ ਦਿੱਤਾ।
ਹੂੰ ਹੂੰ
ਇਹ ਗੱਲ ਨਹੀਂ ਵੀ ਕੋਈ ਵੱਡੇ ਵੱਡੇ ਟਿੱਬੇ ਕਰਾਏ ਆ ਜੀ, ਮਤਲਬ ਕਿ ਉੱਥੇ ਖੇਤੀਆਂ ਆਉਣ ਲਾਈਆਂ, ਮੋਟਰਾਂ ਲਾਈਆਂ ਜੀ, ਮਿਹਨਤ ਕੀਤੀ ਆ।
ਹੂੰ
ਉਹਦੇ 'ਚ ਇੱਕ ਛੋਟਾ ਜਿਹਾ ਹਿੱਸਾ ਜੇ ਕਿੱਲਾ ਹੋਰ ਵੀ ਲੈ ਲਾਂਗੇ, ਕੋਈ ਕਿੱਲਾ ਨਹੀਂ ਸਾਡਾ ਤੇ ਕਿਸੇ ਨੇ ਦੇਖਣਾ। ਇੱਥੇ ਤੁਸੀਂ ਨਹੀਂ ਸੌਣਾ ਕਿੱਲੇ 'ਚ, ਬਹੁਤ ਕਿੱਲੇ ਪਿੱਛੇ ਲੋਕਾਂ ਦੇ ਲੈ ਪਏ ਆ ਜੀ ਇੱਥੇ। 200-200 ਕਿੱਲੇ ਦੇ ਮਾਲਕ ਆ, ਕੋਈ 100 ਕਿੱਲੇ ਦੇ ਮਾਲਕ ਆ। ਜੇ ਬਣਿਆ ਫੇਰ ਹੀ ਤੁਸੀਂ ਇੱਥੇ ਆਏ ਜੀ।
ਹੂੰ, ਗੱਲ ਸਹੀ ਹੈ ਜੀ, ਬਿਲਕੁਲ।
ਹਾਂਜੀ ਹਾਂਜੀ।
ਹੋਰ ਕੋਈ ਖਾਸੀਅਤ ਕੀ ਹੈ ਆਪਾਂ ਥੋੜਾ?
ਖਾਸੀਅਤ ਜੀ ਬਸ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ।
ਹੂੰ।
ਜਿਹੜੀ ਕੋਈ ਕਮੀ ਪੇਸ਼ੀ ਉਹ ਦੂਰ ਕਰ ਰਹੇ ਆ। ਸਾਡੀ ਸੋਚ ਆ ਇਹ, ਹਾਂਜੀ, ਇਹ ਮਸ਼ੀਨ ਆ ਜੀ, ਇਹ 'ਚ ਸਾਡੇ ਇਹ ਜਿੰਮ ਸੀ ਇੱਕ ਤਰ੍ਹਾਂ ਦਾ ਉਸ ਸਮੇਂ ਤੇ ਹੈ, ਤੇ ਸਾਡੇ ਬਜ਼ੁਰਗ ਜ਼ੋਰ ਲਾ ਕੇ ਕੁਤਰਦੇ ਜੀ ਬੜਾ।
ਮਸ਼ੀਨ ਲੱਗੀ ਹੈ। <laughs> ਹਾਂ, ਆਹ ਗਰਾਰੀਆਂ ਮੈਂ ਖੁਦ ਦੇਖੀਆਂ ਘੁੱਕਦੀਆਂ।
ਹਾਂ ਹਾਂ, ਬੜੇ ਚਾਅ ਨਾਲ ਚਲਾਉਂਦੇ ਸੀ ਲੋਕ, ਹੈਂ, ਬੜੇ ਚਾਅ ਨਾਲ ਜ਼ੋਰ ਲਾ ਕੇ ਚਲਾਉਂਦੇ, ਕਤਰ ਕਤਰ ਪਏ ਹੁੰਦੇ।
ਹਾਂ, ਆ ਦਿਖਾਇਓ, ਆਹ ਗਰਾਰੀਆਂ ਜਿਹੜੀਆਂ ਘੁੱਕਦੀਆਂ ਨਾ, ਇਹ ਸਾਡੇ ਪੰਜਾਬ ਦੀ, ਸਾਡੇ ਮੋਹ ਮੁਹੱਬਤ ਦੀ ਨਿਸ਼ਾਨੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਆਹ ਤੇਲ ਲਾਉਂਦੇ ਵਿੱਚੋਂ ਤੇਲ ਆ ਸੀਸੀ ਵੀ ਲੱਗੀ ਜੀ, ਇਸ ਤਰ੍ਹਾਂ ਦੇਖੋ ਤੇਲ ਲਾਉਂਦੇ ਸੀ ਜੀ, ਹੈਂ।
ਇਹ ਤੇਲ। ਹੂੰ, ਯਾਨੀ ਹਰ ਚੀਜ਼ ਤੁਸੀਂ ਜਿਉਂਦੀ ਜਾਗਦੀ ਚੱਲਦੀ ਰੱਖੀ ਹੈ।
ਹਾਂ ਹਾਂਜੀ, ਆ ਇਹ ਇਹਨਾਂ ਨੂੰ ਪਾਥੜੇ ਬੋਲਦੇ ਸੀ, ਪਾਥੜੇ।
ਅੱਛਾ
ਸਾਡੀਆਂ ਦਾਦੀਆਂ ਨਾਨੀਆਂ ਇਹਨਾਂ ਨੂੰ ਘੋਲ ਕੇ ਜੀ ਪੋਚਾ ਫੇਰਦੀਆਂ ਕੱਚੇ ਜਦੋਂ ਲੈ ਜਾਂਦਾ ਕਿਤੇ।
ਅੱਛਾ, ਇਹਨੂੰ ਘੋਲ ਕੇ।
ਇਹਨੂੰ ਪਾਥੜਾ, ਹਾਂਜੀ, ਇਹ ਪੋਚੇ ਦਾ ਪਾਥੜਾ ਜੀ।
ਅੱਛਾ, ਇਹ ਪੋਚੇ ਦਾ ਪਾਥੜਾ।
ਹਾਂਜੀ ਹਾਂਜੀ।
ਕਿਆ ਬਾਤ ਹੈ। ਅੱਛਾ, ਆਹਾ।
ਇਹ ਇੱਕ ਆ ਜੰਡਾ ਹੈ ਸਾਡੇ ਜੀ, ਇਹਦੀ ਨਿਸ਼ਾਨੀ ਆ ਇਹ। ਆ ਦੇਖੋ, ਪੜ੍ਹ ਕੇ ਦੇਖੋ ਇਹ 'ਚ।
ਹਾਂ ਹਾਂ।
ਆ ਜਿਹੜਾ ਜੰਡਾ, ਇਹ ਸਾਡੇ ਪਿੰਡ ਕੇ ਜੰਡਾ, ਉਹ ਖਤਮ ਹੋ ਰਿਹਾ ਪਿੰਡ ਵੱਜਣ ਤੋਂ ਪਹਿਲਾਂ ਦਾ।
ਅੱਛਾ
ਇਹ ਉਹਨੂੰ ਤਿਆਰ ਕਰਕੇ ਉਹਦਾ ਬੂਟਾ ਲਿਆ ਜੀ, ਵੀ ਉਹਦੀ ਹਿਸਟਰੀ ਲਿਖੀ ਹੈ ਜੀ। ਇਹ ਤਿਆਰ ਕਰ ਰਹੇ ਹਾਂ ਜੰਡੇ।
ਅੱਛਾ, ਇਹ ਜੰਡ।
ਹਾਂਜੀ ਹਾਂਜੀ।
ਅੱਛਾ, ਇਹ ਹੋ ਗਈ ਡੀਜ਼ਲ ਵਾਲੀ।
ਇਹ ਕੈਨ ਜੀ, ਹਾਂ, ਇਹਦੇ ਨਾਲ ਅਸੀਂ ਹਾਂਜੀ ਹਾਂਜੀ, ਧੋ ਉਹ ਜ਼ਿਆਦਾ ਆ ਜਾਂਦੀ ਗੱਲ ਹਰ ਇੱਕ ਬੰਦੇ ਦੇ ਜੀ।
ਸਾਈਕਲਾਂ ਮਗਰ ਬੰਨ ਕੇ ਤੇਲ ਲਿਆਉਂਦੇ ਹੁੰਦੇ ਸੀ।
ਹੈ, ਇਹ 18 ਜਾਂ 8-9 ਰੁਪਏ ਦੀ ਹੁੰਦੀ ਸੀ ਉਸ ਸਮੇਂ ਤੇ ਜੀ, ਇਹ 20 ਲੀਟਰ।
ਹਾਂ ਹਾਂ, ਇਹ ਸਾਡੇ ਕੁੰਡੇ।
ਹਾਂ, ਕੁੰਡੇ ਕਬਜ਼ੇ ਸਾਡੇ ਘਰਾਂ ਦੇ ਕੁੱਟ ਕੇ ਬਣਾਏ ਜੀ ਲਹਾਰਾਂ ਦੇ ਇਹ।
ਹੂੰ।
ਹਾਂਜੀ, ਇਹ ਚੱਕ ਪਿਆ ਜੀ ਘਮੇਰਾਂ ਦਾ, ਆਹ ਇਹ ਵੀ ਅਸੀਂ ਲੈ ਕੇ ਆਏ ਹਾਂ।
ਅੱਛਾ, ਇਹ ਚੱਕ ਹੈ।
ਹਾਂਜੀ,
ਅੱਛਾ।
ਆਹ ਦੇਖੋ, ਇੱਥੇ ਮੈਂ ਪਹਿਲਾਂ ਵੀ ਆਇਆ ਵਾ ਕੋਈ, ਆ ਪੈੜਾਂ ਪਈਆਂ ਦੇਖ ਲੇਡੀਜ਼ ਦੀਆਂ।
ਹੂੰ।
ਆਹ ਦੇਖ, ਕੋਈ ਆ ਕੇ ਗਿਆ ਦੇਖੋ।
ਇੱਥੇ ਹਾਂਜੀ, ਇੱਥੇ ਭਾਂਡੇ ਬਣਾਉਂਦੇ ਸੀ ਜੀ।
ਇਹ ਘੁਮਿਆਰਾਂ ਦਾ ਚੱਕ ਹੈ?
ਇਹ ਸਾਨੂੰ ਦਿੱਤਾ ਕਿਸੇ ਨੇ, ਉੱਥੇ ਮੋਟਰਾਂ ਲੱਗ ਗਈਆਂ ਹੁਣ ਇਹਨਾਂ ਤੇ।
ਕੀ ਬਾਤ!
ਲੋਕਾਂ ਨੇ ਮੋਟਰਾਂ ਲਾ ਲਈਆਂ, ਉਹ ਸਾਨੂੰ ਦਿੱਤਾ ਜੀ ਉਹਨਾਂ ਨੇ।
ਆਹ ਹਾਰੇ ਦਾ ਜਿਹੜਾ ਡਿਜ਼ਾਈਨ ਹੈ, ਇਹ ਬਹੁਤ ਜ਼ਬਰਦਸਤ ਹੈ ਤੇ ਆਮ ਚੰਗੇ ਘਰਾਂ ਦੇ ਵਿੱਚ ਇਹ ਹਾਰੇ ਬਣੇ ਹੁੰਦੇ ਸੀਗੇ। ਬਹੁਤ ਖੂਬਸੂਰਤ ਜਿਹੜਾ ਡਿਜ਼ਾਈਨ।
ਇਹ ਉਸ ਸਮੇਂ ਦੀ ਗੱਲ ਆ ਜਦੋਂ ਜੀ ਮਹਿਸੂਸ ਕਰਦੇ ਸੀ ਲੋਕ ਵੀ ਜਿਹਾ ਜਿਹਾ ਮਤਲਬ ਕਿ ਦੁੱਧ ਵੇਚਣਾ ਮਾੜਾ ਸਮਝਦੇ ਸੀ, ਵੀ ਜਿਹਾ ਜਿਹਾ ਪੁੱਤ ਵੇਚਦਾ ਦੁੱਧ ਵੇਚਤਾ। ਉਦੋਂ ਫਿਰ ਭਰ ਭਰ ਕਾੜ੍ਹਨੀਆਂ ਧਰ ਦਿੰਦੇ ਜੀ ਇੱਥੇ ਦੁੱਧ ਦੀਆਂ, ਫਿਰ ਇਹ ਦੁੱਧ ਲਾਲ ਹੋ ਜਾਂਦਾ ਜੀ, ਫਿਰ ਮਲਾਈ ਲਾ ਕੇ ਖਾਂਦੇ ਜੀ। ਇਹ ਤੋਂ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀ ਜਿਹੜੇ ਕਰਦੇ ਸੀ ਜੀ, ਇਹ ਹਾਰਾਂ 'ਚੋਂ ਹੀ ਪੈਦਾ ਹੋਏ ਵੇ ਸੀ ਉਹ।
ਕੀ ਬਾਤ ਹੈ। ਸਰਪੰਚ ਸਾਹਿਬ, ਆ ਗੇਟ ਕਿੱਥੋਂ ਲਿਆਂਦਾ ਫਿਰ?
ਇਹ ਭੀਖੀ ਤੋਂ ਲੈ ਕੇ ਆਏ ਸੀ ਜੀ।
ਅੱਛਾ।
ਹਾਂਜੀ।
ਭੀਖੀ ਏਰੀਏ 'ਚ ਮਿਲ ਜਾਂਦਾ ਹਜੇ ਵੀ?
ਨਹੀਂ, ਉੱਥੇ ਇੱਕ ਦੁਕਾਨਾਂ ਜੇ ਕੰਮ ਕਰਦੇ ਆ ਇਹ।
ਅੱਛਾ।
ਉਹ ਬੰਦੇ।
ਹਾਂ।
ਹਾਂ, ਉਹ ਰਾਜਸਥਾਨ ਦੇ ਬੰਦੇ ਆ, ਉਹ ਸਾਰਾ ਓਲਡ ਚੀਜ਼ ਲਿਆ ਕੇ ਨਾ ਅੱਗੇ ਵੇਚਦੇ ਆ ਉਹ।
ਅੱਛਾ।
ਉਹਨਾਂ ਤੋਂ ਲਿਆਂਦਾ ਜੀ ਇਹ।
ਇਹ ਟਾਕੀਆਂ ਵੀ ਤਾਂ?
ਇਹ ਟਾਕੀਆਂ ਵੀ ਉੱਥੋਂ ਲਿਆਂਦੇ ਆ ਜੀ। ਇਹ ਉਦੋਂ 25,000 ਦਾ ਆਇਆ ਸੀ ਗੇਟ।
ਅੱਛਾ।
ਤੇ ਇਹ ਟਾਕੀਆਂ ਥੱਲੇ ਵਾਲੀਆਂ 25-2500 ਦੀਆਂ, ਤਹਾਂ ਵਾਲੀਆਂ ਸੀ ਸਾਨੂੰ ਉਦੋਂ।
ਇਹ ਲੱਕੜ ਦਾ?
ਹਾਂਜੀ, ਲੱਕੜ ਦਾ, ਸਾਰਾ ਹੱਥ ਦਾ ਬਣਿਆ ਹੋਇਆ ਜੀ।
ਹੱਥ ਦਾ ਬਣਿਆ।
ਹਾਂਜੀ।
ਅੱਛਾ, ਆ ਜਿਹੜੇ ਡਿਜ਼ਾਈਨ, ਇੱਟਾਂ ਫਿਰ ਲਿਆਂਦੀਆਂ ਭਦੌੜੀ ਭਾਲ ਕੇ ਕਿਤੋਂ?
ਹਾਂਜੀ, ਇਹ ਭਦੌੜੀ ਨਾਨਕਸ਼ਾਹੀ ਵੀ ਕਹਿੰਦੇ ਆ। ਭਦੌੜੀ ਇਸ ਕਰਕੇ ਕਹਿੰਦੇ ਵੀ ਭਦੌੜ ਆਵੇ ਹੁੰਦੇ ਸੀ ਨੇੜੇ ਸਾਡੇ।
ਆਪਣੇ?
ਹਾਂ, ਭਦੌੜ ਹਜੇ ਵੀ ਆਵੇ ਵਾਲੀ ਜਗ੍ਹਾ ਪਈ ਆ ਉਹ।
ਅੱਛਾ, ਜਿੱਥੇ ਭਦੌੜੀ ਇੱਟਾਂ ਤਾਂ ਕਹਿੰਦੇ
ਤਾਂ ਭਦੌੜੀ ਇੱਟਾਂ ਕਹਿੰਦੇ, ਭਦੌੜ ਨਾਲ ਕਸਬੇ ਨਾਲ ਜੁੜਦੀਆਂ ਸੀ ਇਹ।
ਅੱਛਾ।
ਤੇ ਉਹ ਨਾਨਕਸ਼ਾਹੀ ਇੱਟ ਬੋਲਦੇ ਜਿਹੜੇ ਪੁਰਾਣੀ ਇੱਟਾਂ ਜੀ।
ਉਹ ਨਾਨਕਸ਼ਾਹੀ।
ਹਾਂਜੀ ਹਾਂਜੀ।
ਕੀ ਬਾਤ!
ਕਿਉਂ ਭਦੌੜ ਤਾਂ ਸਾਡੇ ਨੇੜੇ ਕਸਬਾ ਕਰਕੇ ਉੱਥੋਂ ਲੋਕ ਢਾਉਂਦੇ ਸੀ, ਤਾਂ ਭਦੌੜ ਦਾ ਨਾਂ ਪੈਂਦਾ ਸੀ।
ਇਹ ਪੁਰਾਣਾ ਡਿਜ਼ਾਈਨ ਹੈ, ਪੂਰੀ ਪੁਰਾਤਨ, ਕਿੰਨੀ ਕੁ ਪੁਰਾਣੀ ਬਾਰੀ?
ਇਹ ਅੰਗਰੇਜ਼ਾਂ ਵੇਲੇ ਸੀ ਜੀ, ਕੋਈ ਬਿਲਡਿੰਗ ਹੋਣੀ, ਉਹ ਚੋਂ ਆਈਆਂ ਵੀਆਂ ਜੀ।
ਅੱਛਾ।
ਹਾਂਜੀ।
ਕੀ ਬਾਤ ਹੈ ਜੀ।
ਉੱਪਰਲੇ ਡਿਜ਼ਾਈਨ ਵੀ ਮਲੇਰਕੋਟਲੇ ਤੋਂ ਆਏ ਹੋਏ ਜੀ ਇਹ।
ਹਾਂ।
ਇਹ ਉਹਨਾਂ ਦੇ ਉੱਥੋਂ ਮਤਲਬ ਕਿ ਜ਼ਿਆਦਾ ਸੀ ਮਲੇਰਕੋਟਲੇ 'ਚ ਇਹ।
ਹਾਂ।
ਤੇ ਇਹ ਜੰਗਲੇ ਵੀ ਆ, ਮਤਲਬ ਕਿ ਰੋਸ਼ਨਦਾਨ ਵੀ ਉੱਥੋਂ ਆਏ ਹੋਏ ਜੀ ਇਹ।
ਕੀ ਬਾਤ ਹੈ।
ਹਾਂਜੀ, ਜੋ ਵੀ ਸਾਨੂੰ ਚੀਜ਼ ਚੰਗੀ ਲੱਗਦੀ ਹੈ ਜੀ, ਜਿਵੇਂ ਤੁਹਾਨੂੰ ਚੰਗੀ ਲੱਗਦੀ ਆ, ਵੀ ਸਾਨੂੰ ਮਨ ਨੂੰ ਚੰਗੀ ਲੱਗਦੀ ਆ ਵੀ ਲੋਕ ਜਦ ਦੇਖਣਗੇ ਇਹਨੂੰ, ਉਹ ਅਸੀਂ ਲੈ ਕੇ ਆਉਂਦੇ ਆ ਜੀ ਫਿਰ।
ਆਜੋ। ਸਰਪੰਚ ਸਾਹਿਬ, ਇਹ ਕੀ ਚੀਜ਼ ਹੈ?
ਇਹਨੂੰ ਜੀ ਇਹ ਗੇਮ ਹੀ ਹੈ ਲੱਕੜ ਦੀ, ਇਹਨੂੰ ਬਾਬਾ ਪ੍ਰਤਾਪਾ ਬੋਲਦੇ ਜੀ। ਇੱਕ ਲੱਕੜ ਦਾ ਬੈਲੈਂਸ ਹੀ ਇਹੋ ਜਿਹਾ ਬਣਾਇਆ ਹੋਇਆ, ਇਹਨੂੰ ਜਿੱਧਰ ਮਰਜ਼ੀ ਇਸ ਤਰ੍ਹਾਂ ਦੱਬ ਦਿਓ ਜੀ, ਇਸ ਤਰ੍ਹਾਂ।
ਇਹ ਡਿੱਗਦਾ ਅੱਛਾ।
ਡਿੱਗਦਾ ਨਹੀਂ ਜੀ ਇਹ। ਹਾਂਜੀ, ਜੇ ਇਸ ਤਰ੍ਹਾਂ ਵੀ ਕਰ ਦਿਆਂਗੇ ਇਹਨੂੰ, ਫਿਰ ਵੀ ਡਿੱਗਦਾ ਲੋਜ।
ਅੱਛਾ।
ਹਾਂਜੀ।
ਯਾਨੀ ਕਿ ਬੈਲੈਂਸ ਹੀ ਇੰਨਾ।
ਬੈਲੈਂਸ ਹੀ ਹੈ ਬਸ, ਇਹ ਕਰਨਾ ਸੈੱਟ ਪੈਂਦਾ ਜੀ, ਹੌਲੀ ਹੌਲੀ ਕਰਨਾ ਪੈਂਦਾ, ਇਹ ਮਿਹਨਤ ਹੁੰਦੀ ਹੈ ਇੱਥੇ ਵੀ।
ਕੀ ਬਾਤ ਹੈ।
ਹਾਂਜੀ, ਉਹ ਲੱਕੜ ਖੜਾ ਕੇ ਤੇ ਉਹ ਖੜਦੇ ਨਹੀਂ ਜੀ, ਖੜਦੇ ਨਹੀਂ। ਜੇ ਤੁਸੀਂ ਮਾੜਾ ਜਿਹਾ ਬੈਲੈਂਸ ਵਿਗੜੇ, ਉਹ ਡਿੱਗ ਪਊ।
ਕੀ ਬਾਤ।
ਹਾਂਜੀ ਹਾਂਜੀ।
ਸਰਪੰਚ ਸਾਹਿਬ, ਕੀ ਹੁਣ ਕਿਵੇਂ ਲੱਗਦਾ ਹੈ ਕਿ ਇਹ ਸਾਰਾ
ਜਿਹੜੀ ਜ਼ਿੰਦਗੀ ਆ ਜੀ, ਰਹਿੰਦੀ ਜ਼ਿੰਦਗੀ ਆ, ਉਹ ਵਧੀਆ ਨਿਕਲਦੀ ਆ। ਤੁਹਾਡੇ ਵਰਗੇ ਬੰਦੇ ਆਉਂਦੇ ਆ ਇੱਥੇ, ਮੈਨੂੰ ਮਿਲਦੇ ਆ ਜੀ, ਬਹੁਤ ਖੁਸ਼ੀ ਹੁੰਦੀ ਆ ਮਿਲ ਕੇ।
ਬਸ ਇਹੀ ਰੀਝ ਹੈ।
ਇਹੀ ਰੀਝ ਆ ਜੀ ਬਸ।
ਹੋ ਤਾਂ ਇੱਕ ਲੈ ਕੇ ਵੀ ਕੀ ਜਾਣਾ ਜੀ ਇੱਥੇ, ਹੈ ਤਾਂ ਹੈ ਨਹੀਂ ਕੁਛ।
ਅੱਛਾ ਅੱਛਾ, ਮੈਨੂੰ ਐਂ ਦੱਸੋ ਵੀ ਕੋਈ ਸਭ ਤੋਂ ਖੁਸ਼ੀ ਇਸ ਘਰੇ ਸਭ ਤੋਂ ਖੁਸ਼ੀ ਦਾ ਪਲ ਕੀ ਸੀ?
ਹਾਂਜੀ, ਖੁਸ਼ੀ ਦਾ ਪਲ ਮੈਨੂੰ ਤਾਂ ਰੋਜ਼ ਹੀ ਮਿਲਦੇ ਆ ਜੀ। ਤੁਸੀਂ ਆ ਗਏ ਮੈਨੂੰ ਤਾਂ ਫਿਰ ਵੀ ਖੁਸ਼ੀ ਆ, ਕੋਈ ਫੋਨ ਆ ਗਿਆ ਫਿਰ ਵੀ ਖੁਸ਼ੀ ਮਿਲਦੀ ਆ ਜੀ, ਮੈਂ ਤਾਂ ਖੁਸ਼ੀ ਰਹਿਣਾ।
ਹੂੰ।
ਹਾਂਜੀ ਹਾਂਜੀ ਹਾਂਜੀ, ਉਹ ਮੈਂ ਵੈਸ਼ਨੂੰ ਆ ਜੀ ਬਿਲਕੁਲ।
ਅੱਛਾ, ਖੁਸ਼ ਹੀ ਰਹਿੰਦੇ। ਅੱਛਾ ਅੱਛਾ, ਬਿਨਾਂ ਖਾਧੇ ਪੀਤੇ ਵੀ ਖੁਸ਼ ਹੈ।
ਹਾਂਜੀ, ਬਿਲਕੁਲ ਵੈਸ਼ਨੂੰ ਆ ਜੀ। ਹਾਂਜੀ
ਅੱਛਾ, ਇਹਨਾਂ ਚੀਜ਼ਾਂ ਨੂੰ ਵੇਖ ਕੇ ਆਪਣੇ ਦਾਦੇ ਮਾਪਿਆਂ ਦੀ ਯਾਦ ਰਹਿੰਦੀ ਹੈ?
ਹਾਂਜੀ, ਉਹਨਾਂ ਦੇ ਫੋਟੋਆਂ ਲਾਈਆਂ ਮੈਂ, ਉਹਨਾਂ ਦੇ ਸਰਟੀਫਿਕੇਟ ਵੀ ਰੱਖੀ ਬੈਠਾ ਤੁਹਾਡੇ ਸਾਹਮਣੇ ਮੈਂ ਤਾਂ।
ਹੂੰ
ਕਈ ਕੀ ਕਰਦੇ ਆ ਨਾ ਜੀ, ਭੋਗ ਪੈਣ ਤੋਂ ਬਾਅਦ ਬਜ਼ੁਰਗਾਂ ਦੀਆਂ ਫੋਟੋਆਂ ਕੋਈ ਸੂਏ ਸੁੱਟ ਦਿੰਦਾ, ਅਸੀਂ ਦੇਖੀਆਂ ਤਰਦੀਆਂ, ਤੇ ਕੋਈ ਮਤਲਬ ਕਿ ਰੂੜੀਆਂ ਤੇ ਸੁੱਟ ਦਿੰਦਾ। ਨਹੀਂ ਸਿੱਟੋ ਨਾ, ਉਹਨਾਂ ਨੇ ਘਰ ਵਾਸਤੇ ਤਾਂ ਕੁਝ ਕਰਕੇ ਗਏ ਆ, ਆਪਾਂ ਨੂੰ ਤਾਂ ਪਾਲ ਕੇ ਗਏ ਆ ਉਹ ਹੈ।
ਹੂੰ
ਇਸ ਕਰਕੇ ਜਿਹੜੀ ਹੁਣ ਵਾਲਾ ਸਿਸਟਮ ਹੈ ਜੋ ਵਧੀਆ ਨੇ।
ਹੂੰ
ਜੇ ਕਿਸੇ ਨੂੰ ਆਪਾਂ ਐਂ ਕਹਿ ਦਈਏ ਵੀ ਸਾਡਾ ਤਾਂ ਸਾਰੀਆਂ ਪੀੜ੍ਹੀਆਂ ਦੇ ਨਾਂ ਲਿਖੇ ਪਏ ਜੀ ਉੱਥੇ, ਤੇ ਹੁਣ ਕਹਿ ਦਈਏ ਤੁਹਾਡੇ ਦਾਦੇ ਦਾ ਨਾਂ ਕੀ ਆ, ਨਾਨੇ ਦਾ ਨਾਂ ਕੀ ਆ, ਸੋਚਣ ਲੱਗ ਗਿਆ ਜੀ, ਕੰਨ ਖੁਰਕਣ ਲੱਗ ਜਾਂਦੇ ਆ, ਸੋਚ ਕੇ ਜਵਾਬ ਦਿੰਦੇ ਆ।
ਹੂੰ।
ਆਹ ਹਾਲਾਤ ਬਣ ਗਏ ਜੀ।
ਕਿਆ ਬਾਤ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਥਾਂ ਹੈ, ਇਹ ਮੇਨ ਰੋਡ ਜਿਹੜਾ ਰਾਮਪੁਰਾ ਤੋਂ ਸਲਾਦਪੁਰਾ ਰੋਡ ਦੇ ਉੱਤੇ ਪਿੰਡ ਬੁਰਜ ਗਿੱਲ ਤੇ ਬਿਲਕੁਲ ਉੱਤੇ ਸੜਕ ਤੇ ਬਣੀ ਹੋਈ ਹੈ।
ਹਾਂਜੀ, ਰਾਮਪੁਰਾ ਤੋਂ ਸਲਾਦਪੁਰਾ ਰੋਡ ਜੀ, ਪਿੰਡ ਬੁਰਜ ਗਿੱਲ ਜੀ, ਬਿਲਕੁਲ ਉੱਤੇ ਆ ਜੀ।
ਤੇ ਜਦੋਂ ਤੁਹਾਡੇ ਕੋਲ ਟਾਈਮ ਲੱਗੇ ਤਾਂ ਤੁਸੀਂ ਆਪਦੇ ਬੱਚਿਆਂ ਨੂੰ ਜ਼ਰੂਰ ਦਿਖਾਓ ਕਿ ਸਾਡੇ ਬਜ਼ੁਰਗ ਕਿਵੇਂ ਜ਼ਿੰਦਗੀ ਦਾ ਨਿਰਵਾਹ ਕਰਦੇ ਹੁੰਦੇ ਸੀ ਤੇ ਬੜੀ ਖੂਬਸੂਰਤ ਜ਼ਿੰਦਗੀ ਸੀ। ਸਰਪੰਚ ਸਾਹਿਬ, ਟਾਈਮ ਦਿੱਤਾ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਧੰਨਵਾਦ।
ਅੱਜ ਬੜਾ ਚੰਗਾ ਲੱਗਿਆ ਸਬੱਬੀ ਸੜਕ ਤੇ ਜਾਂਦਿਆਂ, ਮੇਰੇ ਨੇੜੇ ਹੀ ਪਿੰਡ ਹੈ, ਪਿੰਡ ਬੁਰਜ ਰਾਜਗੜ੍ਹ, ਬੁਰਜ ਗਿੱਲ, ਤੇ ਉੱਥੋਂ ਦੇ ਇਹ ਗੇਟ ਦੇ ਉੱਤੇ, ਸੜਕ ਦੇ ਉੱਤੇ ਬਣੀ ਹੋਈ ਜਿਹੜੀ ਜਗ੍ਹਾ ਹੈਗੀ ਹੈ। ਸੋ ਜਦੋਂ ਸਾਨੂੰ ਲੱਗਦਾ ਹੈ ਕਿ ਬੱਚਿਆਂ ਨੂੰ ਅਸੀਂ ਵਿਰਸੇ ਨਾਲ, ਵਿਰਾਸਤ ਨਾਲ ਜੋੜਨਾ ਹੈ, ਤਾਂ ਇੱਥੇ ਬੜੇ ਖੁੱਲ੍ਹੇ ਡੁੱਲੇ ਮਾਹੌਲ 'ਚ, ਜੇ ਇਹ ਨਹੀਂ ਵੀ ਹੈਗੇ ਤਾਂ ਗੇਟ ਖੋਲ੍ਹ ਕੇ ਤੁਸੀਂ ਬੱਚਿਆਂ ਨੂੰ ਦਿਖਾ ਕੇ ਚਲੇ ਜਾਓ। ਬੜਾ ਚੰਗਾ ਲੱਗਿਆ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਲੋੜ ਆ ਫੋਨ ਕਰ ਲਓ ਜੀ ਬਸ।